ਹੈ ਕਿ salman khan ਦੇ ਘਰ ਜਿਹੜਾ ਹਮਲਾ ਹੋਇਆ, firing ਕੀਤੀ ਗਈ ਹੈ।
ਹੂੰ ਹਾਂਜੀ ਹਾਂਜੀ ਦੇਖੋ, salman khan ਦੀ ਜੇਕਰ ਆਪਾਂ ਦੇਖੀਏ, ਅੱਜ ਸਵੇਰ ਸਵੇਰ ਇਹ ਖਬਰ ਜਿਹੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਬਾਲੀਵੁੱਡ ਦਾ ਇੱਕ ਤਾਂ ਦੇਖੋ ਬਹੁਤ ਜਾਣਿਆ ਮਾਨਿਆ ਨਾਮ ਹੈ salman khan, ਹਰ ਕੋਈ ਉਹਨਾਂ ਨੂੰ ਜਾਣਦਾ ਹੈ ਤੇ ਉਹਨਾਂ ਦੇ ਫੈਨਸ ਲਈ ਤਾਂ ਇਹ ਬਹੁਤ ਹੀ ਦੁਖਦਾਈ ਮੈਨੂੰ ਲੱਗਦਾ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਹਨਾਂ ਦੇ ਘਰ ਉੱਤੇ ਜਿਹੜੇ ਤਿੰਨ ਚਾਰ ਰਾਊਂਡ firing ਇਹ ਹੋਈ ਹੈ, ਬਹੁਤ ਮੰਦਭਾਗੀ ਇਹ ਘਟਨਾ ਵਾਪਰੀ ਹੈ ਇੱਥੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬਿਲਕੁਲ। ਹੂੰ। ਜੀ। ਹੂੰ।
ਤਾਂ ਹਲੇ ਤੱਕ ਦੇਖੋ ਮੈਮ, ਇਹ ਜਾਂਚ ਦਾ ਤਾਂ ਵਿਸ਼ਾ ਹੈ ਹੀ ਹੈ ਕਿ firing ਕਿਸਨੇ ਇੱਥੇ ਕੀਤੀ ਹੈ।
ਕਿਉਂ? ਹੂੰ।
ਅਣਪਛਾਤੇ ਵਿਅਕਤੀਆਂ ਵੱਲੋਂ ਦੱਸਿਆ ਜਾ ਰਿਹਾ ਕਿ firing ਇੱਥੇ ਹੋਈ ਹੈ, ਪਰ ਮੁੱਦਾ ਇਹ ਹੈ ਕਿ ਦੇਖੋ ਕਈ ਵਾਰ salman khan ਨੂੰ ਇੱਥੇ ਲਾਰੈਂਸ ਬਿਸ਼ਨੋਈ ਗੈਂਗ ਵੱਲੋਂ ਵੀ ਜਿਹੜਾ ਆਪਾਂ ਧਮਕੀਆਂ ਕਹਿ ਸਕਦੇ ਹਾਂ।
ਧਮਕੀਆਂ ਵੀ ਆਈਆਂ ਸੀ ਤੇ ਇੱਕ ਵਾਰ ਪਹਿਲਾਂ ਵੀ ਇਹਨਾਂ ਦੇ ਉੱਪਰ ਹਮਲਾ ਕੀਤਾ ਗਿਆ ਸੀ ਇਹਨਾਂ ਦੇ ਘਰ ਦੇ।
ਹੂੰ ਜੀ ਬਿਲਕੁਲ, ਦੇਖੋ ਲਗਾਤਾਰ ਜਿਹੜੇ ਇਹਨਾਂ ਤੇ ਹਮਲੇ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਹਿਲਾਂ ਵੀ ਇਹਨਾਂ ਉੱਪਰ ਅਣਪਛਾਤੇ ਇੱਕ ਵਿਅਕਤੀ ਵੱਲੋਂ ਜਿਹੜੀ firing ਕੀਤੀ ਗਈ ਸੀ ਤਾਂ ਉਸ ਨੂੰ ਤਾਂ ਦੇਖੋ ਪੁਲਿਸ ਨੇ ਕਾਬੂ ਕਰ ਹੀ ਲਿਆ ਸੀ, ਪਰ ਇੱਥੇ ਜਿਹੜੀ ਜਾਂਚ ਹੈ ਉਹ ਹਲੇ ਤੱਕ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ।
ਹੂੰ। ਹੂੰ।
ਪਰ ਸਭ ਤੋਂ ਵੱਡੀ ਗੱਲ ਹੈ ਕਿ ਜੇਕਰ ਇੱਕ ਸੈਲੀਬ੍ਰਿਟੀ, ਜੋ ਕਿ ਇੰਨੇ ਵੱਡੇ ਸੈਲੀਬ੍ਰਿਟੀ ਨੇ ਜਿਨ੍ਹਾਂ ਨੂੰ ਲੱਖਾਂ ਲੋਕ, ਲੱਖਾਂ ਕਰੋੜਾਂ ਲੋਕ ਉਹਨਾਂ ਦੇ ਫੈਨਸ ਨੇ ਤੇ ਉਹਨਾਂ ਨੂੰ ਪਹਿਚਾਣਦੇ ਨੇ, ਉਹਨਾਂ ਨੂੰ ਪਿਆਰ ਕਰਦੇ ਨੇ, ਜੇਕਰ ਉਹੀ ਨਹੀਂ ਇੱਥੇ ਸੁਰੱਖਿਅਤ ਹੈਗੇ ਤਾਂ ਸੁਰੱਖਿਆ ਤੇ ਜਿਹੜੇ ਆਮ ਲੋਕ ਨੇ ਉਹਨਾਂ ਦੀ ਸੁਰੱਖਿਆ ਤੇ ਵੱਡੇ ਸਵਾਲ ਖੜੇ ਹੁੰਦੇ ਨੇ।
ਜੀ। ਫੈਨਸ ਨੇ। ਹੂੰ।
ਹੂੰ
ਹੂੰ, ਸਹੀ ਹੈ। ਇਹ ਤੁਸੀਂ ਮਾਨਸੂ ਬਹੁਤ ਵਧੀਆ ਜਿਹੜੀ ਗੱਲ ਕਹੀ ਕਿ ਇਹਦਾ ਇੱਕ ਵੱਡਾ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਵਾਲ ਹੈ, ਕਿਉਂਕਿ ਜੇਕਰ ਅਜਿਹੇ ਲੋਕ ਨਹੀਂ ਸੇਫ ਹੈਗੇ ਤਾਂ ਸਾਡੇ ਜਿਹੜੇ ਆਮ ਲੋਕਾਂ ਦਾ ਵੀ ਕੀ ਕਹਿ ਸਕਦੇ ਆਪਾਂ।
ਜੀ। ਹੂੰ ਹੂੰ ਕੀ ਬਣੇਗਾ ਜੀ?
ਹੂੰ।
ਜਿਵੇਂ ਕਿ ਦੇਖੋ ਪਹਿਲਾਂ ਆਪਾਂ ਦੇਖਿਆ punjab ਦੀ ਜੇਕਰ ਗੱਲ ਕਰੀਏ ਤਾਂ ਸਿੱਧੂ ਮੂਸੇਵਾਲਾ ਜੋ ਕਿ ਉਹਨਾਂ ਦੀ ਵੀ ਦੇਖੋ ਫੈਨ ਫੋਲੋਇੰਗ ਬਹੁਤ ਜ਼ਿਆਦਾ ਸੀ, ਤੇ ਜੇਕਰ ਆਪਾਂ ਗੱਲ ਕਰੀਏ ਕਿ ਸਿਕਿਉਰਿਟੀ ਦਾ ਇੱਥੇ ਮਸਲਾ ਵੀ ਨਿਕਲ ਕੇ ਸਾਹਮਣੇ ਆਇਆ ਸੀ ਸਿੱਧੂ ਮੂਸੇਵਾਲਾ ਦੇ ਸਮੇਂ ਤਾਂ, ਪਰ ਉਹੀ ਗੱਲ ਹੈ ਕਿ ਦੇਖੋ ਉਹਨਾਂ ਨੂੰ ਵੀ ਇਦਾਂ ਹੀ ਗੋਲੀਆਂ ਮਾਰ ਕੇ ਮਾਰਿਆ ਗਿਆ ਸੀ, ਤਾਂ ਇੱਥੇ ਹੁਣ ਫਿਰ ਤੋਂ ਜਿਹੜਾ ਬਾਲੀਵੁੱਡ ਐਕਟਰ ਹੈ salman khan, ਇਹਨਾਂ ਦੇ ਘਰ ਦੇ ਉੱਤੇ firing ਹੁੰਦੀ ਹੈ, ਇੱਥੇ ਕੁਝ ਵੀ ਕੋਈ ਵੀ ਘਟਨਾ ਇੱਥੇ ਵਾਪਰ ਸਕਦੀ ਸੀ।
ਹੂੰ। ਬਹੁਤ ਜ਼ਿਆਦਾ ਸੀ। ਹੂੰ। ਪਰ ਇੱਥੇ ਦੇਖੋ ਮਾਨਸੂ, ਕਿਹਾ ਜਾ ਰਿਹਾ ਕਿ ਲਾਰੈਂਸ ਬਿਸ਼ਨੋਈ ਦਾ ਵਿੱਚ ਨਾਮ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਜਿਹੜਾ firing ਕੀਤੀ ਜਾ ਰਹੀ ਹੈ।
ਹੂੰ ਨਾ ਜੀ। ਹੂੰ ਜੀ ਬਿਲਕੁਲ, ਦੇਖੋ ਲਾਰੈਂਸ ਬਿਸ਼ਨੋਈ ਦਾ ਨਾਮ ਇਸ ਦੇ ਵਿੱਚ ਇਸ ਕਰਕੇ ਆ ਰਿਹਾ ਸੋਨਮ, ਕਿਉਂਕਿ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਲਗਾਤਾਰ ਜਿਹੜੀ ਧਮਕੀਆਂ ਇਹਨਾਂ ਨੂੰ ਦਿੱਤੀਆਂ ਗਈਆਂ ਨੇ, ਬਹੁਤ ਟਾਈਮ ਧਮਕੀਆਂ ਦਿੱਤੀਆਂ ਗਈਆਂ ਨੇ, ਤੇ ਕੋਈ ਇਹਨਾਂ ਦਾ ਜਿਹੜਾ ਆਪਸੀ ਮਸਲਾ ਰਿਹਾ ਰਿਹਾ ਹੈਗਾ ਉਸ ਉੱਤੇ ਇਹਨਾਂ ਨੂੰ ਧਮਕੀਆਂ ਮਿਲੀਆਂ ਸੀ।
ਹੂੰ। ਹੂੰ। ਜੀ।
ਤਾਂ ਇੱਥੇ ਹੂੰ ਜੀ ਇੱਥੇ ਸਿਰਫ ਸ਼ੱਕ ਦੀ ਹਲੇ ਬੁਨਿਆਦ ਹੈ, ਪਰ ਪੁਖਤਾ ਜਿਹੜੇ ਸਬੂਤ ਨੇ ਅਜੇ ਉਹ ਹੱਥ ਨਹੀਂ ਲੱਗੇ।
ਹੂੰ, ਕਿਉਂਕਿ ਹੁਣ ਸ਼ੱਕ ਜਤਾਇਆ ਜਾ ਰਿਹਾ ਕਿ ਲਾਰੈਂਸ ਬਿਸ਼ਨੋਈ ਨੇ ਹੀ ਇਹ ਕੰਮ। ਹੂੰ। ਜੀ।
ਪਰ ਵੱਡੀ ਗੱਲ ਇਹ ਹੈ ਕਿ ਜੇਕਰ ਲਾਰੈਂਸ ਬਿਸ਼ਨੋਈ ਨਹੀਂ ਤਾਂ ਇੱਥੇ ਫਿਰ ਕਿਹੜਾ ਇੱਥੇ ਦੁਸ਼ਮਣ ਪੈਦਾ ਹੋ ਗਿਆ salman khan ਦਾ ਜਿਹਨੇ ਇੱਥੇ firing ਕਰਵਾਈ ਹੈ?
ਹੂੰ। ਹੂੰ।
ਅਣਪਛਾਤੇ ਵਿਅਕਤੀ ਦੱਸੇ ਜਾ ਰਹੇ ਨੇ। ਹੂੰ
ਜੀ, ਉਹ ਇਹ ਦੇਖੋ, ਇਹ ਜਾਂਚ ਦਾ ਇੱਕ ਵਿਸ਼ਾ ਬਣਿਆ ਹੋਇਆ, ਵੱਡਾ ਵਿਸ਼ਾ ਬਣਿਆ ਜਿਹੜਾ ਜਾਂਚ ਦਾ, ਜਿਸ ਦੇ ਵਿੱਚ ਜਿਹੜਾ salman khan ਦੇ ਘਰ ਜਿਹੜੀ ਹੈ firing ਕੀਤੀ ਗਈ ਹੈ, ਉਹਨਾਂ ਦੇ ਘਰ ਜਿਹੜਾ ਹਮਲਾ ਹੋਇਆ ਹੈ, ਕਿ ਉਸ ਨੂੰ ਲੈ ਕੇ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀਗਾ।
ਹਾਂਜੀ। ਹੂੰ ਹੂੰ ਜੀ ਬਿਲਕੁਲ, ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਹੂੰ।
ਸਭ ਤੋਂ ਵੱਡੀ ਗੱਲ ਹੈ ਕਿ ਅਣਪਛਾਤੇ ਵਿਅਕਤੀ ਆਉਂਦੇ ਨੇ ਉਹਨਾਂ ਦੇ ਘਰ ਗੈਲੈਕਸੀ ਦੇ, ਉਹਨਾਂ ਦੇ ਬੰਗਲੇ ਗੈਲੈਕਸੀ ਦੇ ਸਾਹਮਣੇ ਜਿਹੜੀ firing ਹੈ ਉਹ ਕੀਤੀ ਜਾਂਦੀ ਹੈ।
ਹੂੰ। ਜੀ।
ਸਭ ਤੋਂ ਵੱਡੀ ਗੱਲ ਹੈ ਕਿ salman khan ਦੀ ਜੇਕਰ ਬੰਗਲੇ ਦੀ ਆਪਾਂ ਸੁਰੱਖਿਆ ਦੇਖੀ ਸੁਰੱਖਿਆ ਦੀ ਗੱਲ ਕਰੀਏ ਤਾਂ ਉੱਥੇ ਕਿੰਨੇ ਜਿਹੜੇ ਸਿਕਿਉਰਿਟੀ ਗਾਰਡ ਨੇ ਉਹ ਤਾਇਨਾਤ ਰਹਿੰਦੇ ਨੇ ਹਰ ਸਮੇਂ, ਉਹਨਾਂ ਦੇ ਨਾਲ ਜਿਹੜੇ ਬਾਡੀਗਾਰਡ ਨੇ ਉਹਨਾਂ ਦੇ ਉਹ ਵੀ ਰਹਿੰਦੇ ਨੇ।
ਹੂੰ
ਪਰ ਇੱਥੇ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਜਿਹੜੀ ਗੋਲੀਆਂ ਨੇ ਉਹ ਲਗਾਤਾਰ ਚੱਲ ਜਾਂਦੀਆਂ ਨੇ।
ਹੂੰ ਜੀ।
ਤੇ ਗੋਲੀ ਜਿਹੜੀ ਮੈਂ ਤੁਹਾਨੂੰ ਦੱਸਦਾ, ਇੱਥੇ ਗੋਲੀਆਂ ਜਿਹੜੀਆਂ ਚੱਲੀਆਂ ਨੇ ਬਹੁਤ ਦੂਰ ਤੋਂ ਨਿਸ਼ਾਨਾ ਬਣਾਇਆ ਗਿਆ, ਕਿਉਂਕਿ ਜੇਕਰ ਗੋਲੀ ਚਲਾਉਣ ਵਾਲੇ ਨੂੰ ਇੱਥੇ ਇਹ ਚੀਜ਼ ਦਾ ਪੁਖਤਾ ਤੌਰ ਤੇ ਪਤਾ ਸੀ ਕਿ ਨੇੜਿਓਂ ਜਾ ਕੇ firing ਕਰਨਾ ਬਹੁਤ ਔਖਾ ਹੈ ਜੀ, ਕਿ ਨੇੜਿਓਂ ਜਾ ਕੇ firing ਕਰਨਾ ਇੱਥੇ ਬਹੁਤ ਮੁਸ਼ਕਿਲ ਹੈ।
ਹੂੰ ਹੂੰ ਕਿਉਂਕਿ ਤੇ ਸਿਕਿਉਰਿਟੀ ਜ਼ਿਆਦਾ ਸੀਗੀ। ਹਾਂ।
ਤੇ ਇੱਥੇ ਜਿਹੜੇ ਅਣਪਛਾਤੇ ਵਿਅਕਤੀਆਂ ਜਿਨ੍ਹਾਂ ਦਾ ਇੱਥੇ ਨਾਂ ਆ ਰਿਹਾ, ਅਣਪਛਾਤੇ ਵਿਅਕਤੀ ਜਿਨ੍ਹਾਂ ਨੂੰ ਕਿਹਾ ਜਾ ਰਿਹਾ, ਇਹਨਾਂ ਵੱਲੋਂ ਕਾਫੀ ਦੂਰ ਤੋਂ ਇਹ firing ਕੀਤੀ ਗਈ ਹੈ।
ਹੂੰ ਹੂੰ ਜੀ।
ਜੀ।
ਉਹ ਇਹ ਦੇਖੋ, ਜਿਵੇਂ ਸਲਮਾਨ ਖਾਨ ਦੇ ਘਰ ਦੇ ਉੱਪਰ firing ਹੋਈ ਹੈ, ਕਿੰਨੀ, ਜਿਵੇਂ ਤੁਸੀਂ ਮਾਨਸੂ ਦੱਸਿਆ ਕਿ ਸਿਕਿਉਰਿਟੀ ਕਿੰਨੀ ਜ਼ਿਆਦਾ ਹੁੰਦੀ ਹੈ, ਪਰ ਆਮ ਲੋਕਾਂ ਜੇਕਰ ਆਪਾਂ ਗੱਲ ਕਰੀਏ ਕਿ ਉਹ ਨਹੀਂ, ਫਿਰ ਆਪਾਂ ਉਹਨਾਂ ਨੂੰ ਕਿਵੇਂ ਸੇਫ ਕਹਿ ਸਕਦੇ ਜਦੋਂ ਇੰਨੇ ਵੱਡੇ ਕਹਿੰਦੇ ਹੁੰਦੇ ਨੇ ਆਪਾਂ ਫਿਲਮੀ ਸਟਾਰ ਕਹਿ ਦਿੰਦੇ, ਐਕਟਰ ਕਹਿ ਦਿੰਦੇ ਆ ਕਿ ਉਹਨਾਂ ਉਹ ਨਹੀਂ ਸੇਫ ਤਾਂ ਆਪਾਂ ਕਿਵੇਂ ਸੇਫ ਹੋਵਾਂਗੇ?
ਹੂੰ ਹੂੰ ਜੀ। ਹੂੰ ਐਕਟਰਾਂ ਦੇ ਘਰ ਜੀ। ਜੀ ਬਿਲਕੁਲ, ਦੇਖੋ ਜਿਨ੍ਹਾਂ ਕੋਲ ਇੰਨੀ ਇੰਨੀ ਸਿਕਿਉਰਿਟੀ ਹੈ, ਜੇਕਰ ਉਹਨਾਂ ਦੇ ਘਰ firing ਹੋ ਜਾਂਦੀ ਹੈ ਤਾਂ ਇਸ ਦੇ ਵਿੱਚ ਸਰਕਾਰਾਂ ਦਾ ਕੀ ਅਹਿਮ ਰੋਲ ਹੈ ਜਾਂ ਪੁਲਿਸ ਪ੍ਰਸ਼ਾਸਨ ਦਾ ਕੀ ਰੋਲ ਹੈ, ਇਹ ਵੀ ਬਹੁਤ ਮਾਇਨੇ ਰੱਖਦਾ ਹੈ।
ਹੂੰ ਜੀ। ਹੂੰ
ਕਿਉਂਕਿ ਦੇਖੋ ਲਗਾਤਾਰ ਜਿਹੜੀ ਗੁੰਡਾਗਰਦੀ ਹੈ ਉਹ, ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਤਾਂ ਆਪਾਂ ਅਕਸਰ ਗੱਲ ਕਰਦੇ ਹਾਂ ਗੁੰਡਾਗਰਦੀ ਬਹੁਤ ਜ਼ਿਆਦਾ ਹੈ, ਤੇ ਇੱਧਰ ਵੀ ਜਿਹੜਾ ਮਾਹੌਲ ਹੈਗਾ ਕਾਫੀ ਗਰਮਾਇਆ ਹੀ ਰਹਿੰਦਾ, ਹਰ ਦਿਨ ਕੋਈ ਨਾ ਕੋਈ ਜਿਹੜਾ ਮਸਲਾ ਨਿਕਲ ਕੇ ਆਉਂਦਾ ਹੈ।
ਵੱਧਦੀ ਜਾ ਰਹੀ ਹੈ। ਹੂੰ ਹੂੰ ਜੀ, ਕਿਉਂਕਿ ਦਿਨ ਦਿਹਾੜੇ ਆਪਾਂ ਦੇਖਦੇ ਕਿ ਤੇਜ਼ਧਾਰ ਹਥਿਆਰਾਂ ਨਾਲ ਹਮਲੇ ਕੀਤੇ ਜਾਂਦੇ ਨੇ ਤੇ ਗੋਲੀਬਾਰੀ ਕੀਤੀ ਜਾਂਦੀ ਹੈ, ਕਿ ਕਿੰਨਾ ਜਿਹੜਾ ਮੌਤ ਦੇ ਘਾਟ ਜਿਹੜੇ ਦਿਨ ਦਿਹਾੜੇ ਹੀ ਉਤਾਰੇ ਜਾਂਦੇ।
ਹੂੰ ਜੀ, ਹਮਲੇ ਕੀਤੇ ਜਾਂਦੇ ਨੇ। ਹੂੰ ਜੀ। ਹੂੰ
ਇਹਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਦੇ ਵਿੱਚ ਜਿਹੜੀ ਹੈ ਸਰਕਾਰ ਦੀਆਂ ਨਾਕਾਮੀਆਂ ਕਹੀਏ ਜਾਂ ਫਿਰ ਪ੍ਰਸ਼ਾਸਨ ਵੱਲੋਂ ਜਿਹੜੀ ਢਿੱਲ ਛੱਡੀ ਜਾ ਰਹੀ ਹੈ?
ਹੂੰ ਹਾਂਜੀ, ਤਾਂ ਕਿਤੇ ਨਾ ਕਿਤੇ ਦੇਖੋ ਛੋਟੇ ਛੋਟੇ ਕ੍ਰਾਈਮ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਕ੍ਰਾਈਮ ਨੇ, ਇਹ ਲਗਾਤਾਰ ਆਪਣੇ ਕੋਲ ਹਮੇਸ਼ਾ ਹੀ ਖਬਰਾਂ ਆਉਂਦੀਆਂ ਹੀ ਨੇ, ਆਪਾਂ ਪੜ੍ਹਦੇ ਵੀ ਹਾਂ ਤੇ ਖਬਰਾਂ ਦਿੰਨੇ ਵੀ ਹਾਂ।
ਹੂੰ ਜੀ। ਹੂੰ
ਤੇ ਸਭ ਤੋਂ ਵੱਡੀ ਗੱਲ ਹੈ ਮੈਮ ਇੱਥੇ ਕਿ ਸਿਕਿਉਰਿਟੀ ਦਾ ਕਿੰਨਾ ਕੁ ਜ਼ਿਆਦਾ ਭਾਰਤ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਬੈਨੀਫਿਟ ਹੈ।
ਹੂੰ
ਦੇਖੋ ਇੱਥੇ ਸਿਕਿਉਰਿਟੀ ਤੇ ਵੀ ਵੱਡੇ ਜਿਹੜੇ ਸਵਾਲ ਨੇ ਖੜੇ ਹੁੰਦੇ ਨੇ ਕਿ ਜੇਕਰ ਸੈਲੀਬ੍ਰਿਟੀਆਂ ਦੇ ਉੱਤੇ ਇੱਦਾਂ firing ਹੋ ਰਹੀ ਹੈ, ਖੁੱਲ੍ਹੇਆਮ ਗੁੰਡਾਗਰਦੀ ਹੋ ਰਹੀ ਹੈ, ਤਾਂ ਆਮ ਲੋਕ ਕੀ ਇੱਥੇ ਸੁਰੱਖਿਅਤ ਨੇ?
ਜੀ, ਇਹ ਵੀ ਇੱਕ ਵੱਡੇ ਸਵਾਲ ਨੇ।
ਇਹ ਵੱਡੇ ਸਵਾਲ ਨੇ। ਜੀ।
ਜਿਵੇਂ ਆਪਾਂ ਗੱਲ ਕੀਤੀ ਕਿ ਪੰਜਾਬੀ ਗਾਇਕ ਜਿਹੜੇ ਮਸ਼ਹੂਰ ਗਾਇਕ ਸੀਗੇ ਆਪਣੇ ਸਿੱਧੂ ਮੂਸੇਵਾਲੇ, ਕਿ ਉਹਨਾਂ ਦੇ ਵੀ ਕਤਲ ਕਾਂਡ ਦੇ ਵਿੱਚ ਜਿਹੜਾ ਲਾਰੈਂਸ ਬਿਸ਼ਨੋਈ ਦਾ ਹੀ ਨਾਮ ਆਇਆ ਸੀਗਾ, ਕਿ ਉਸ ਨੂੰ ਲੈ ਕੇ ਜਿਹੜਾ ਅੱਜ ਵੀ ਜਿਹੜਾ ਸ਼ੱਕ ਜਤਾਇਆ ਜਾ ਰਿਹਾ ਕਿ ਸਲਮਾਨ ਖਾਨ ਦੇ ਜਿਹੜਾ ਘਰ ਦੀ ਜਿਹੜੀ firing ਕੀਤੀ ਗਈ ਹੈ, ਹਮਲਾ ਕੀਤਾ ਗਿਆ, ਵੀ ਕਿਤੇ ਨਾ ਕਿਤੇ ਲਾਰੈਂਸ ਬਿਸ਼ਨੋਈ ਦਾ ਹੀ ਹੱਥ ਹੋ ਸਕਦਾ ਹੈ।
ਹੂੰ ਸਿੱਧੂ ਮੂਸੇਵਾਲਾ ਜੀ। ਹੂੰ ਜੀ। ਹੂੰ ਹੂੰ ਜੀ ਬਿਲਕੁਲ, ਇਹ ਦੇਖੋ ਹਲੇ ਜਾਂਚ ਦਾ ਵਿਸ਼ਾ ਹੈ, ਜਾਂਚ ਇੱਥੇ ਜਿਹੜੀ ਹੋ ਰਹੀ ਹੈ, ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਖੰਗਾਲੇ ਜਾ ਰਹੇ ਨੇ ਕਿ ਆਖਿਰਕਾਰ ਇਹ ਜਿਹੜੇ ਵਿਅਕਤੀ ਨੇ ਇਹ ਕੌਣ ਨੇ।
ਹੂੰ ਹੂੰ
ਤਾਂ ਇੱਥੇ ਸਾਫ਼ ਤੌਰ ਤੇ ਪਤਾ ਲੱਗ ਹੀ ਜਾਏਗਾ ਜਾਂਚ ਦੇ ਮੱਦੇਨਜ਼ਰ ਕਿ ਇੱਥੇ ਜਿਹੜੀ firing ਹੈ ਉਹ ਵਾਕਈ ਕਿਸੇ ਹੋਰ ਨੇ ਕਰਵਾਈ ਹੈ ਜਾਂ ਲਾਰੈਂਸ ਬਿਸ਼ਨੋਈ ਗੈਂਗ ਦਾ ਇਸ ਦੇ ਵਿੱਚ ਕਿਤੇ ਨਾ ਕਿਤੇ ਹੱਥ ਨਿਕਲ ਕੇ ਸਾਹਮਣੇ ਆਉਂਦਾ ਹੈ।
ਹੂੰ ਦੇਖੋ ਮਾਨਸੂ, ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਗੈਂਗਵਾਰ ਕਹਿੰਦੇ ਨੇ ਜ਼ਿਆਦਾ ਵੱਧ ਗਿਆ।
ਹੂੰ ਹੂੰ ਜੀ।
ਹੂੰ
ਦੇਖੋ, ਗੈਂਗਵਾਰ, ਜਿਵੇਂ ਕਿ ਮੈਂ ਪਹਿਲਾਂ ਵੀ ਇੱਥੇ ਗੱਲ ਕੀਤੀ ਹੈ ਮੈਮ ਕਿ ਗੈਂਗਵਾਰ ਜਿਹੜੀ ਇੰਨੀ ਜ਼ਿਆਦਾ ਵਧੀ ਹੈ, ਪੰਜਾਬ ਦੀ ਜੇਕਰ ਗੱਲ ਕਰਾਂ ਮੈਂ, ਪੰਜਾਬ ਦੀ ਜੇਕਰ ਸਥਿਤੀਆਂ ਦੀ ਆਪਾਂ ਗੱਲ ਕਰੀਏ ਕਿ ਹੁਣ ਦੇਖੋ, ਇੱਕ ਤਾਂ ਚੋਣਾਂ ਵੀ ਸਿਰ ਤੇ ਨੇ, ਦੂਜਾ ਦੇਖੋ ਇੱਥੇ ਜਿਹੜੇ ਲੀਡਰ ਨੇ ਉਹ ਬਹੁਤ ਵੱਡੇ ਵੱਡੇ ਵਾਅਦੇ ਵੀ ਕਰਦੇ ਨੇ ਕਿ ਅਸੀਂ ਨਸ਼ਾ ਵੀ ਖਤਮ ਕਰਾਂਗੇ, ਗੁੰਡਾਗਰਦੀ ਜਿਹੜੀ ਹੈ ਉਸ ਤੇ ਵੀ ਠੱਲ ਪਾਵਾਂਗੇ, ਪਰ ਅਜਿਹੀਆਂ ਜਿਹੜੀ ਚੀਜ਼ਾਂ ਨੇ ਉਹ ਸਿਰਫ ਸੁਣਨ ਨੂੰ ਮਿਲਦੀਆਂ ਨੇ।
ਸਿਰ ਤੇ ਨੇ ਜੀ। ਹੂੰ ਜੀ।
ਇਹ ਇਸ ਦੇ ਉੱਤੇ ਆਖਿਰਕਾਰ ਕੰਮ ਕਦੋਂ ਹੋਏਗਾ?
ਹੂੰ
ਇਹ ਤਾਂ ਜਨਤਾ ਦਾ ਵੀ ਹਮੇਸ਼ਾ ਤੋਂ ਸਵਾਲ ਮੈਨੂੰ ਲੱਗਦਾ ਇੱਥੇ ਬਣਿਆ ਹੀ ਰਹਿੰਦਾ ਕਿ ਸਭ ਤੋਂ ਵੱਡੀ ਗੱਲ ਹੈ ਸਿਕਿਉਰਿਟੀ ਸਿਸਟਮ ਦੀ, ਸਭ ਤੋਂ ਵੱਡੀ ਗੱਲ ਹੈ ਪੁਲਿਸ ਪ੍ਰਸ਼ਾਸਨ ਦੀ ਕਿ ਪੁਲਿਸ ਪ੍ਰਸ਼ਾਸਨ ਕਿੰਨਾ ਕੁ ਇੱਥੇ ਕੰਮ ਕਰ ਰਹੀ ਹੈ।
ਹੂੰ
ਜੀ।
ਜੀ, ਇਹ ਵੀ ਇੱਕ ਵੱਡੇ ਸਵਾਲ ਨੇ ਜਿਹੜੇ ਪ- ਪੁਲਿਸ ਪ੍ਰਸ਼ਾਸਨ ਦੀ ਆਪਾਂ ਗੱਲ ਕਰ ਰਹੇ, ਜਿਵੇਂ ਹੁਣ ਨਸ਼ੇ ਦੀ ਗੱਲ ਕੀਤੀ ਹੈ ਕਿ ਨਸ਼ਾ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਜਿਸ ਦੇ ਕਾਰਨ ਜਿਹੜਾ ਹੈ ਇਹ ਵਾਰਦਾਤ ਨੂੰ ਅੰਜਾਮ ਦਿੱਤੇ ਜਾ ਰਹੇ ਨੇ।
ਹੂੰ ਹੂੰ ਜੀ। ਹੂੰ
ਜਦੋਂ ਛੋਟੇ ਛੋਟੇ ਕ੍ਰਾਈਮ ਕਰਦੇ ਨੇ ਤੇ ਇਸ ਤੋਂ ਬਾਅਦ ਜਿਹੜਾ ਉਹਨਾਂ ਨੂੰ ਨਾਮ ਜਿਹੜਾ ਹੈ ਗੈਂਗਸਟਰ ਦਾ ਦਿੱਤਾ ਜਾਂਦਾ ਹੈ।
ਹਾਂਜੀ। ਗੈਂਗਸਟਰ ਦਾ ਉਹੀ ਗੱਲ ਆ ਗਈ ਕਿ ਦੇਖੋ, ਜੇਕਰ ਕੋਈ ਨੌਜਵਾਨ ਕੋਈ ਕ੍ਰਾਈਮ ਕਰਦਾ ਹੈ, ਫਿਰ ਉਹ ਜੇਲ੍ਹਾਂ ਦੇ ਵਿੱਚ ਜਾਂਦਾ ਹੈ, ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਅ, ਜਿੱਦਾਂ ਉਹ ਰਹਿਣਾ ਚਾਹੁੰਦਾ ਹੈ ਉਸ ਅਕੋਰਡਿੰਗ ਉਹਨੂੰ ਰੱਖਿਆ ਜਾਂਦਾ ਹੈ।
ਹੂੰ ਜੀ।
ਜੇਕਰ ਆਪਾਂ ਜੇਲ੍ਹ ਦੇ ਵਿੱਚ ਵੀਆਈਪੀ ਟਰੀਟਮੈਂਟ ਕਹਿ ਲਈਏ ਕਿ ਦੇਖੋ ਵੀਆਈਪੀ ਟਰੀਟਮੈਂਟ ਕਿੰਨੇ ਦਿੱਤੇ ਜਾਂਦੇ ਨੇ, ਡਰ ਦੇ ਮਾਰੇ ਕਹਿ ਲਓ ਜਾਂ ਫਿਰ ਕੋਈ ਵੀ ਪੈਸਿਆਂ ਦੇ ਕਰਪਸ਼ਨ ਦਾ ਕਹਿ ਲਓ, ਕੁਝ ਵੀ ਇਸ ਦੇ ਵਿੱਚ ਅੰਦਾਜ਼ਾ ਆਪਾਂ ਲਗਾ ਸਕਦੇ ਹਾਂ।
ਹੂੰ
ਪਰ ਸਭ ਤੋਂ ਵੱਡੀ ਗੱਲ ਹੈ ਇੱਥੇ ਕਿ ਦੇਖੋ, ਜੇਲ੍ਹਾਂ ਦੇ ਵਿੱਚ ਹੀ ਅਜਿਹੇ ਨੌਜਵਾਨ ਜਿਹੜੇ ਛੋਟੇ ਛੋਟੇ ਕ੍ਰਾਈਮ ਕਰਕੇ ਜੇਲ੍ਹਾਂ ਤੱਕ ਪਹੁੰਚੇ ਹੁੰਦੇ ਨੇ ਤੇ ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਹੀ ਗੈਂਗਸਟਰ ਦਾ ਰੂਪ ਦੇ ਦਿੱਤਾ ਜਾਂਦਾ।
ਬਿਲਕੁਲ। ਹੂੰ
ਕਿਤੇ ਨਾ ਕਿਤੇ ਇਸ ਦੇ ਵਿੱਚ ਪ੍ਰਸ਼ਾਸਨ ਦਾ ਵੀ ਹੱਥ ਹੁੰਦਾ ਹੈ।
ਜੀ। ਹੂੰ ਕਿਉਂਕਿ ਦੇਖੋ ਮਾਨਸੀ, ਤੁਸੀਂ ਬਹੁਤ ਵਧੀਆ ਜਿਹੜੀ ਗੱਲ ਕਹੀ ਹੈ, ਕਿਉਂਕਿ ਬੱਚਾ ਜਦੋਂ ਜਨਮ ਲੈਂਦਾ ਉਦੋਂ ਨਹੀਂ ਗੈਂਗਸਟਰ ਬਣ ਜਾਂਦਾ, ਜਦੋਂ ਛੋਟੇ ਛੋਟੇ ਜਦੋਂ ਕ੍ਰਾਈਮ ਕਰਦਾ ਫਿਰ ਉਹ ਕਿਤੇ ਵੱਡੀ ਘਟਨਾ ਨੂੰ ਅੰਜਾਮ ਦਿੰਦਾ ਤੇ ਇਸ ਤੋਂ ਬਾਅਦ ਜਿਹੜਾ ਹੈ ਗੈਂਗਸਟਰ ਦਾ ਨਾਮ ਉਹਨਾਂ ਨੂੰ ਦਿੱਤਾ ਜਾਂਦਾ ਹੈ।
ਜੀ। ਹੂੰ ਹਾਂਜੀ। ਹੂੰ ਤੇ ਅੱਜ ਕੱਲ ਜਿਹੜੇ ਗੈਂਗਸਟਰ ਨੇ ਮੈਮ ਜਾਂ ਫਿਰ ਕ੍ਰਿਮੀਨਲਸ ਨੇ, ਉਹ ਆਪਣੀ ਸੁਰੱਖਿਆ ਜੇਲ੍ਹ ਦੇ ਵਿੱਚ ਹੀ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਸਮਝਦੇ ਨੇ, ਕਿਉਂਕਿ ਜੇਕਰ ਉਹ ਬਾਹਰ ਆਉਂਦੇ ਨੇ ਤਾਂ ਬਾਹਰ ਫੇਰ ਉਹੀ ਮਾਹੌਲ ਹੁੰਦਾ ਹੈ।
ਹੂੰ ਜੀ।
ਤਾਂ ਮੈਨੂੰ ਲੱਗਦਾ ਕਿ ਜਿਹੜੇ ਗੈਂਗਸਟਰ ਨੇ ਇਹ ਆਪਣੇ ਆਪ ਨੂੰ ਜੇਲ੍ਹਾਂ ਦੇ ਵਿੱਚ ਸੁਰੱਖਿਅਤ ਰੱਖਦੇ ਨੇ।
ਹੂੰ ਦੇਖੋ, ਜਿਵੇਂ ਤੁਸੀਂ ਇਹ ਕਿ ਸੁਰੱਖਿਆ ਸੁਰੱਖਿਅਤ ਰੱਖਦੇ ਨੇ, ਉਸ ਦੇ ਨਾਲ ਜਿਵੇਂ ਆਪਾਂ ਲਾਰੈਂਸ ਬਿਸ਼ਨੋਈ ਦੀ ਗੱਲ ਕੀਤੀ ਹੈ ਕਿ ਉਹ ਜੇਲ੍ਹ ਦੇ ਵਿੱਚ ਵੀ ਜਿਵੇਂ ਉਹਨਾਂ ਦੇ ਵੱਡੇ ਜਿਹੜੇ ਗੈਂਗ ਨੇ, ਬਾਹਰ ਵੀ ਉਹਨਾਂ ਜਿਹੜੇ ਲਿੰਕ ਬਣੇ ਹੋਏ ਨੇ, ਲਿੰਕ ਹੁੰਦੇ ਨੇ, ਲਿੰਕ ਦੇ ਅਕੋਰਡਿੰਗ ਜਿਹੜਾ ਹੈ ਉਹ ਕਿਤੇ ਨਾ ਕਿਤੇ ਵੀ ਕੁਝ ਵੀ ਕਰਵਾ ਸਕਦੇ।
ਹੂੰ ਹੂੰ ਚੱਲ ਰਹੇ ਹੁੰਦੇ ਨੇ ਜੀ। ਹੂੰ
ਜਿਵੇਂ ਹੁਣ ਇਹਦੇ ਵਿੱਚ ਸ਼ੱਕ ਜ਼ਰੂਰ ਜਤਾਇਆ ਜਾ ਰਿਹਾ, ਹੁਣ ਅਣਪਛਾਤੇ ਵਿਅਕਤੀ ਕਹੇ ਜਾ ਰਹੇ ਨੇ।
ਹੂੰ
ਹੁਣ ਇਹ ਹੈ ਵੀ ਦੇਖਣਾ ਹੈ ਕਿ ਇਹ ਜਾਂਚ ਦਾ ਵਿਸ਼ਾ ਬਣਿਆ ਕਿ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ salman khan ਦੇ ਘਰ ਜਿਹੜਾ ਹੈ ਕਿਸ ਨੇ ਜਿਹੜੀ ਹੈ firing ਕੀਤੀ ਹੈ।
ਹਮਲਾ ਕਿਸਨੇ ਕਰਵਾਇਆ ਸੀ?
ਜੀ।
ਹੂੰ ਜੀ ਬਿਲਕੁਲ।
ਹੂੰ
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਆਪਾਂ ਪੰਜਾਬ ਦੀ ਵੀ ਨਾਲ ਨਾਲ ਗੱਲ ਕਰ ਰਹੇ ਹਾਂ, ਪੰਜਾਬ ਦੇ ਮਾਹੌਲ ਦੀ ਵੀ ਗੱਲ ਕਰ ਰਹੇ ਹਾਂ, ਤੇ ਸਭ ਤੋਂ ਵੱਡੀ ਗੱਲ ਹੈ ਕਿ ਅੱਜ ਦੀ ਖਬਰ ਜਿਹੜੀ ਹੈ ਇਹ ਕਿ salman khan ਦੇ ਘਰ ਦੇ ਉੱਤੇ ਇੱਥੇ firing ਹੁੰਦੀ ਹੈ ਤੇ firing ਇੰਨੀ ਜ਼ਿਆਦਾ, ਜਿੱਥੇ ਸੁਰੱਖਿਆ ਆਪਾਂ ਕਹਿ ਸਕਦੇ ਹਾਂ ਸਿਕਿਉਰਿਟੀ ਇੰਨੀ ਜ਼ਿਆਦਾ ਟਾਈਟ ਹੋਵੇ ਤੇ ਹਰ ਸਮੇਂ ਮੈਨੂੰ ਲੱਗਦਾ salman khan ਦੇ ਨਾਲ ਇੱਥੇ ਬਾਡੀਗਾਰਡਸ ਜਿਹੜੇ ਨੇ ਉਹ ਰਹਿੰਦੇ ਨੇ, ਤਾਂ ਇੱਥੇ ਜੇਕਰ ਉਹਨਾਂ ਦੇ ਘਰ firing ਹੋ ਸਕਦੀ ਹੈ ਤਾਂ ਆਮ ਜਨਤਾ ਕਿੰਨੀ ਕੁ ਸੁਰੱਖਿਅਤ ਹੈ?
ਹੂੰ ਜੀ। ਹੂੰ
ਮੈਨੂੰ ਲੱਗਦਾ ਭਾਰਤ ਸਰਕਾਰ ਨੂੰ I think ਇੱਥੇ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ, ਇਹਨਾਂ ਉੱਤੇ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਧਿਆਨ ਰੱਖਣ ਦੀ ਇਹਨਾਂ ਨੂੰ ਜ਼ਰੂਰਤ ਹੈ, ਕਿਉਂਕਿ ਗੁੰਡਾਗਰਦੀ ਦੇਸ਼ ਦੇ ਵਿੱਚ ਵਾਕਈ ਬਹੁਤ ਵੱਧ ਰਹੀ ਹੈ, ਨਾ ਸਿਰਫ ਪੰਜਾਬ ਬਲਕਿ ਜਿਹੜੀ ਹੋਰ ਜਗ੍ਹਾ ਨੇਗੀਆਂ ਇੱਥੇ ਵੀ।
ਹੂੰ ਜੀ। ਮਾਨਸਿਕ ਆਪਣੇ ਨਾਲ ਕਾਲਰ ਜੁੜੇ ਨੇ।
ਹੂੰ ਜੀ।
ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਜੀ, ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ ਸਰ?
ਮੈਂ ਰਜਿੰਦਰ ਬੋਲਦਾ ਜੀ ਮਾਨਸਾ ਤੋਂ।
ਰਾਜਿੰਦਰ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
Thank you madam.
Rajinder ਜੀ, ਇੱਕ ਜਿਹੜੀ ਹੈ ਖਬਰ ਨਿਕਲ ਕੇ ਸਾਹਮਣੇ ਆਈ ਹੈ, ਵੱਡੀ ਖਬਰ ਕਿ salman khan ਦੇ ਘਰ ਜਿਹੜਾ ਹਮਲਾ ਕੀਤਾ ਗਿਆ, firing ਹੋਈ ਹੈ।
ਮਾੜੀ ਗੱਲ ਹੋਈ ਹੈ ਮੈਡਮ। ਦੇਖੋ, ਜਿਹੜੀਆਂ ਇਹ ਘਟਨਾਵਾਂ ਨੇ ਨਹੀਂ ਹੋਣੀਆਂ ਚਾਹੀਦੀਆਂ।
ਹੂੰ
ਹੂੰ
ਗੱਲ ਕਰ ਵੀ ਜਿਹੜੇ ਸੈਲੀਬ੍ਰਿਟੀਜ਼ ਆ ਜਾਂਦੇ ਨੇ, ਥੋੜਾ ਜਿਹਾ ਬਾਹਰ ਹੱਥੋਂ ਜ਼ਿਆਦਾ ਬਾਹਰ ਨਿਕਲ ਜਾਂਦੇ ਨੇ, ਇਸ
ਜੀ।
ਹਾਂਜੀ।
ਕਰਕੇ ਇਹਨਾਂ ਨਾਲ ਇਹ ਘਟਨਾਵਾਂ ਵਾਪਰਦੀਆਂ ਨੇ।
ਹੂੰ
ਇਹ ਮਤਲਬ ਕੋਈ ਬਿਆਨ ਦੇਣ ਲੱਗੇ ਜਾਂ ਕਿਸੇ ਨਾਲ ਕੋਈ ਪੰਗਾ ਲੈਣ ਲੱਗੇ ਸੰਕੋਚ ਘੱਟ ਕਰਦੇ ਨੇ, ਇਸ ਕਰਕੇ ਉੱਥੇ ਫਿਰ ਇਹ ਘਟਨਾਵਾਂ ਨੇ ਜਿਹੜੀਆਂ ਵਾਪਰ ਜਾਂਦੀਆਂ ਨੇ।
ਹੂੰ
ਜੀ।
ਜਿਵੇਂ ਹੁਣ ਇਹ salman khan ਦਾ ਤਾਂ ਫਿਰ ਆਪਣੇ ਬਿਸ਼ਨੋਈ ਗਰੁੱਪ ਨਾਲ ਹੈਗਾ ਹੀ ਹੈ,
ਹੂੰ ਕਿਉਂਕਿ ਪਹਿਲਾਂ ਵੀ ਕਿੰਨੇ ਵਾਰੀ ਇਹਨਾਂ ਨੂੰ ਧਮਕੀਆਂ ਮਿਲ
ਹਾਂ, ਤੇਸੀ ਦਾ।
ਹੂੰ
ਚੁੱਕੀਆਂ ਨੇ। ਹੂੰ
ਹਾਂਜੀ, ਫਿਰ ਇਹਨਾਂ ਨੂੰ ਥੋੜਾ ਜਿਹਾ ਸੰਕੋਚ ਤੋਂ ਹੀ ਚੱਲਣਾ ਪੈਂਦਾ। ਬਾਕੀ ਤਾਂ ਠੀਕ ਹੈ, ਫਿਰ ਹੋ ਗਈ, ਕੋਈ ਜਾਨੀ ਨੁਕਸਾਨ ਤਾਂ ਨਹੀਂ ਮੈਡਮ ਹੋਇਆ?
ਨਹੀਂ ਨਹੀਂ ਸਰ, ਦੇਖੋ ਜੇ ਕਿਹਾ ਸ਼ੱਕ ਇਹੀ ਜਤਾਇਆ ਜਾ ਰਿਹਾ ਕਿ ਬਿਸ਼ਨੋਈ ਦੇ ਜਿਹੜੇ ਨੇ ਗੈਂਗ ਦਾ ਹੱਥ ਹੋ ਸਕਦਾ ਹੈ, ਬਟ ਹਲੇ ਅਣਪਛਾਤੇ ਵਿਅਕਤੀ ਕਹੇ ਜਾ ਰਹੇ ਨੇ, ਹਲੇ ਜਾਂਚ ਦਾ ਵਿਸ਼ਾ ਬਣਿਆ ਹੋਇਆ।
ਗੈਂਗ ਦਾ ਹੱਥ ਹੋ ਸਕਦਾ ਹੈ। ਹੂੰ
ਹਾਂ, ਜਾਂਚ ਦਾ ਵਿਸ਼ਾ, ਇਹਦਾ ਜਾਂਚ ਦਾ ਵਿਸ਼ਾ ਹੀ ਰਹੂਗਾ ਮੈਡਮ, ਇਹਨੂੰ ਕੋਈ ਜਾਂਚ ਕੋਈ ਕੰਪਲੀਟ ਨਹੀਂ ਹੁੰਦੀ।
ਹੂੰ
ਜੇ ਜਾਂਚ ਹੋਊ, ਜਾਂ ਤਾਂ ਕਹਿ ਦੇਣਗੇ ਪਾਕਿਸਤਾਨ ਤੋਂ ਸੀ ਕੋਈ ਬੰਦਾ, ਜਾਂ ਕਹਿ ਦੇਣਗੇ ਕੋਈ ਅਫਗਾਨਿਸਤਾਨ ਤੋਂ ਸੀ ਬੰਦਾ, ਉਹ ਫਲਾਨਾ ਗਰੁੱਪ, ਮਤਲਬ ਇਸ ਤਰ੍ਹਾਂ ਦੇ ਕਰਕੇ ਜਾਂਚ ਤਾਂ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨੀ ਹੁੰਦੀ ਹੈ, ਹੋਰ ਇਦੋਂ ਵੱਧ ਕੁਛ ਨਹੀਂ।
ਹੂੰ ਜੀ। ਹੂੰ ਬਿਲਕੁਲ ਸਰ। ਜਿਵੇਂ ਕਿ ਆਪਾਂ punjab ਦੀ ਗੱਲ ਕਰੀਏ ਕਿ punjab ਦੇ ਵਿੱਚ ਜਿਹੜੇ ਆਪਣੇ ਪੰਜਾਬੀ ਗਾਇਕ, ਮਸ਼ਹੂਰ ਗਾਇਕ ਸੀਗੇ ਸਿੱਧੂ ਮੂਸੇਵਾਲੇ ਦੇ ਕਤਲकांਡ ਦੇ ਵਿੱਚ ਬਿਸ਼ਨੋਈ ਦਾ ਹੀ ਹੱਥ ਦੱਸਿਆ ਜਾ ਰਿਹਾ ਸੀ।
ਹਾਂਜੀ,
ਤੇ
ਹਾਂ, ਦੱਸਿਆ ਤਾਂ ਜਾਂਦਾ ਮੈਡਮ। ਦੇਖੋ, ਇਹਨਾਂ ਦਾ ਕੋਈ ਆਪਸੀ ਨਾ ਤਾਂ ਕੋਈ ਜ਼ਮੀਨਦਾਰ ਵਾਲਾ ਸੀ, ਨਾ ਕੋਈ ਵੱਟਦਾਰ ਵਾਲਾ ਸੀ।
ਹੂੰ
ਹੂੰ
ਇਹ ਤਾਂ ਵੈਸੇ ਬਸ ਇੱਕ ਈਗੋ ਜੀ ਦਾ ਮਸਲਾ ਬਣ ਜਾਂਦਾ ਇੱਕ ਦੂਜੇ ਨੂੰ।
ਜੀ।
ਉਹ ਗੀਤ ਗੁੱਤ ਗਾਉਂਦਾ ਸੀਗਾ, ਇਹ ਸੁਣਦੇ ਸੀਗੇ ਉਹਦੇ ਗੀਤ, ਉਹਨਾਂ ਨੂੰ ਐ ਲੱਗਿਆ ਵੀ ਇਹ ਸਾਡੇ ਤੇ ਸਾਨੂੰ ਪੰਚ ਕਰਦੇ ਨੇ ਇਹਦੇ ਗੀਤ,
ਹੂੰ
ਹੂੰ
ਬਸ ਉਹ ਇਸ ਗੱਲ ਨੂੰ ਵਧਾ ਕੇ ਥੋੜਾ ਜਿਹਾ ਹੋਰ ਵੱਡੀ ਬਣਾ ਲਈ, ਵੱਡੀ ਤੋਂ ਗਾਹਾਂ ਇੱਥੇ ਤਾਈਂ ਗੱਲ ਪਹੁੰਚ ਗਈ।
ਹੂੰ ਜੀ।
ਜਿਹੜਾ ਮਤਲਬ ਨਹੀਂ ਹੋਣਾ ਚਾਹੀਦਾ ਸੀ ਉਹ ਘਟਨਾ ਵਾਪਰ ਗਈ।
ਹੂੰ ਜੀ, ਇਹ ਦੇਖੋ ਜਦੋਂ ਅਜਿਹੇ ਜਿਵੇਂ ਹੁਣ salman khan ਦੀ ਗੱਲ ਕਰ ਰਹੇ ਹਾਂ ਆਪਾਂ, ਸਿੱਧੂ ਮੂਸੇਵਾਲਿਆਂ ਦੀ ਗੱਲ ਕਰ ਰਹੇ ਹਾਂ ਕਿ ਅਜਿਹੇ ਜਿਹੜੇ ਨੇ ਮਸ਼ਹੂਰ ਗਾਇਕਾਂ ਦੇ ਕੇ ਐਕਟਰਸ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ ਤਾਂ ਆਮ ਲੋਕ ਕਿਵੇਂ ਸੇਫ ਹੋਣਗੇ?
ਹੂੰ ਆਮ ਲੋਕ ਮੈਡਮ, ਆਮ ਲੋਕਾਂ ਨੂੰ ਤਾਂ ਛੇਤੀ ਕੋਈ ਕੁਝ ਨਹੀਂ ਕਹਿੰਦਾ ਹੁੰਦਾ।
ਹੂੰ
ਇਹ ਇਹ ਥੋੜੇ ਜਿਹੇ ਨਾ ਮਤਲਬ ਆਪਣਾ ਨਾਂ ਇੱਕ ਖੇਤਰ ਤੋਂ ਨਾਲ ਦੂਜਾ ਖੇਤਰ ਹੋਰ ਲਾ ਲੈਂਦੇ ਨੇ ਵੀ ਉਹਦੇ 'ਚ ਵੀ ਸਾਡਾ ਨਾਂ ਚਮਕੇ।
ਬਿਲਕੁਲ।
ਉਹ
ਹੂੰ
ਜੀ।
ਇਸ ਤਰ੍ਹਾਂ ਇਹ ਮਤਲਬ ਨਾ ਗਲਤ ਅਨਸਰਾਂ ਦੇ ਹੱਥ ਚੜ ਜਾਂਦੇ ਨੇ, ਫਿਰ ਉਹਦੇ ਗਲਤ ਸਿੱਟੇ ਭੁਗਤਣੇ ਪੈਂਦੇ ਨੇ।
ਹੂੰ
ਜੀ।
ਹੁਣ ਇਹ ਤਾਂ ਦੇਖੋ, ਕੋਈ ਐ ਤਾਂ ਹੈ ਨਹੀਂ ਵੀ ਆਮ ਲੋਕਾਂ ਨੂੰ ਕੋਈ ਮਾਰੀ ਜਾਂਦਾ।
ਹੂੰ
ਹੂੰ
ਜੇ ਕੋਈ ਨਾ ਕੋਈ ਇਹਨਾਂ ਦੀ ਦੁਸ਼ਮਣੀ, ਕੋਈ ਨਾ ਕੋਈ ਕਿਸੇ ਵੀ ਤਰੀਕੇ ਨਾਲ ਕੋਈ ਨਾ ਕੋਈ ਹੁੰਦਾ ਇਹਨਾਂ ਦਾ।
ਕੋਈ ਨਾ ਕੋਈ ਰੰਜਿਸ਼ ਕੱਢ ਲੈਂਦੇ ਨੇ। ਬਿਲਕੁਲ ਸਰ।
ਹਾਂਜੀ,
ਹੂੰ ਰਜਿੰਦਰ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਮੈਡਮ, thank you.
ਜਿਵੇਂ ਦੇਖੋ ਮੈਮ, ਇੱਥੇ ਰਾਜਿੰਦਰ ਜੀ ਨੇ ਵੀ ਇੱਕ ਗੱਲ ਕਹੀ ਹੈ ਕਿ ਆਮ ਲੋਕਾਂ ਦੀ ਜੇਕਰ ਗੱਲ ਕਰੀਏ ਤਾਂ ਆਮ ਲੋਕਾਂ ਦੇ ਨਾਲ ਇੰਨੀ ਜਿਹੜੀ ਰੰਜਿਸ਼ਾਂ ਨੇ ਉਹ ਨਹੀਂ ਹੁੰਦੀਆਂ।
ਹੂੰ
ਤੇ ਇੱਕ ਇਹਨਾਂ ਨੇ ਇੱਥੇ ਗੱਲ ਕੀਤੀ ਹੈ ਈਗੋ ਦੀ।
ਜੀ।
ਇਹ ਵੀ ਮੈਂ ਇੱਥੇ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗੀ ਕਿ ਅੱਜ ਕੱਲ੍ਹ ਦਾ ਜਿਹੜਾ ਮਾਹੌਲ ਹੈ, ਦੇਖੋ ਨੌਜਵਾਨ ਪੀੜ੍ਹੀ ਦਾ ਜੇਕਰ ਮੈਂ ਗੱਲ ਕਰਾਂ ਕਿ ਇਹਨਾਂ ਦੇ ਵਿੱਚ ਇੱਕ ਤਾਂ ਸਹਿਣਸ਼ੀਲਤਾ ਆਪਾਂ ਕਹਿ ਦਿੰਦੇ ਹਾਂ ਕਿ ਸਹਿਣਸ਼ੀਲਤਾ ਬਹੁਤ ਜ਼ਿਆਦਾ ਘੱਟ ਹੁਣ ਨਜ਼ਰ ਆਉਂਦੀ ਹੈ।
ਹੂੰ ਹੂੰ ਘੱਟ ਹੈ, ਖਤਮ ਹੀ ਹੁੰਦੀ ਜਾ ਰਹੀ ਹੈ।
ਜੀ।
ਮਾਨਸੂ ਗੁੱਸਾ ਇੰਨਾ ਜ਼ਿਆਦਾ ਜਿਹੜਾ ਲੋਕਾਂ ਦੇ ਵਿੱਚ ਵੱਧ ਗਿਆ।
ਹੂੰ। ਹੂੰ।
ਜੇਕਰ ਆਪਾਂ ਨਾਰਮਲ ਵੀ ਗੱਲ ਕਰਦੇ ਹਾਂ ਤਾਂ ਵੀ ਆਪਾਂ ਜਿਹੜਾ ਗੁੱਸਾ ਕਰਦੇ ਹਾਂ ਕਿ ਤੂੰ ਤੂੰ ਮੈਂ ਹੋ ਜਾਂਦੀ, ਇਸ ਤੋਂ ਬਾਅਦ ਜਿਹੜਾ ਲੜਾਈ ਦਾ ਰੂਪ ਧਾਰਨ ਕਰ ਲੈਂਦੇ ਨੇ।
ਹਾਂਜੀ। ਹੂੰ। ਹੂੰ।
ਹੂੰ
ਹਾਂਜੀ, ਤੇ ਉਹੀ ਹੈ ਕਿ ਦੇਖੋ ਜਿਵੇਂ ਇੱਥੇ ਇਹਨਾਂ ਨੇ ਗੱਲ ਕੀਤੀ ਹੈ ਕਿ ਈਗੋ ਦੀ, ਤਾਂ ਅੱਜ ਕੱਲ ਮੈਨੂੰ ਲੱਗਦਾ ਕਿ ਜੇਕਰ ਕੋਈ ਕਿਸੇ ਨੂੰ ਥੋੜਾ ਮਜ਼ਾਕ ਵੀ ਕਰ ਦਿੰਦਾ ਤਾਂ ਅ, ਨਾਲ ਦਾ ਬੰਦਾ ਈਗੋ ਤੇ ਲੈ ਹੀ ਜਾਂਦਾ ਹੈ।
ਜੀ।
ਤੇ ਈਗੋ ਦੇ ਚੱਲਦੇ ਹੀ ਮੈਨੂੰ ਲੱਗਦਾ ਕਿ ਜਿਹੜੀ ਇਹ ਚੀਜ਼ਾਂ ਨੇਗੀਆਂ, ਇੱਕ ਦੂਜੇ ਨੂੰ ਪੰਚ ਕਰਨਾ ਜਾਂ ਇੱਕ ਦੂਜੇ ਤੇ ਤੰਜ ਕੱਸਣਾ, ਇਹ ਚੀਜ਼ਾਂ ਫਿਰ ਅੱਗੇ ਜਾ ਕੇ ਕਿਤੇ ਨਾ ਕਿਤੇ ਖੂਨ ਖਰਾਬੇ ਦਾ ਰੂਪ ਧਾਰਨ ਕਰਦੀਆਂ ਨੇ।
ਲੈ ਜਾਂਦਾ। ਹੂੰ
ਤੇ ਇੱਥੋਂ ਹੀ ਫਿਰ ਜਿਹੜਾ ਮਾਹੌਲ ਹੈਗਾ, ਆਪਾਂ ਕਹਿ ਤਾਂ ਦਿੰਦੇ ਕਿ ਪੰਜਾਬ ਦਾ ਮਾਹੌਲ ਇੰਨਾ ਖਰਾਬ ਹੈ, ਪਰ ਇੱਥੇ ਵਾਕਈ ਇਹ ਗੱਲ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਉਹਨਾਂ ਦੇ ਵਿੱਚ ਇੱਕ ਤਾਂ ਅੱਜ ਕੱਲ੍ਹ ਮਜ਼ਾਕ ਨਹੀਂ ਆਪਾਂ ਕਰ ਸਕਦੇ, ਕਿਉਂਕਿ ਜੇਕਰ ਆਪਾਂ ਕਿਸੇ ਨਾਲ ਮਜ਼ਾਕ ਕਰਦੇ ਹਾਂ ਤਾਂ ਸਾਹਮਣੇ ਵਾਲਾ ਕਿੱਦਾਂ ਉਸ ਨੂੰ ਲੈ ਕੇ ਜਾਏਗਾ, ਕਿੱਦਾਂ ਆਪਣੇ ਨਾਲ ਕੋਈ ਚੀਜ਼ ਹੋ ਜਾਏਗੀ ਉਸਦਾ।
ਹੂੰ ਖੂਨੀ ਰੂਪ ਧਾਰਨ ਕਰ ਲੈ। ਹੂੰ ਕਰ ਸਕਦੇ। ਹੂੰ ਹੂੰ ਕਿਉਂਕਿ ਉਹੀ ਹੈ ਮਾਨਸੋ ਦੇ ਇੱਕ ਸਹਿਣ ਸ਼ਕਤੀ ਦੀ ਗੱਲ ਹੈ ਕਿ ਸਹਿਣਸ਼ੀਲਤਾ ਲੋਕਾਂ ਦੇ ਵਿੱਚ ਬਹੁਤ ਘੱਟ ਗਈ ਹੈ।
ਹੂੰ। ਜੀ। ਹੂੰ।
ਇਕੱਲੇ ਆਪਾਂ ਪੰਜਾਬ ਦੀ ਵੀ ਨਹੀਂ ਕਿ ਪੂਰੇ ਭਾਰਤ, ਪੂਰੇ ਆਪਾਂ ਦੇਸ਼ਾਂ ਦੀ ਗੱਲ, ਵਿਦੇਸ਼ਾਂ ਦੀ ਗੱਲ ਕਰੀਏ ਕਿ ਉੱਥੇ ਵੀ ਕਿੰਨੀਆਂ ਜਿਹੜੀਆਂ ਨਿਊਜ਼ ਸਾਹਮਣੇ ਆਉਂਦੀਆਂ ਨੇ ਕਿ ਖੁਦਕੁਸ਼ੀ ਕਰ ਲਈ ਹੈ।
ਹੂੰ।
ਕੋਈ ਸਹਿਣ ਸ਼ਕਤੀ ਜਦੋਂ ਕੋਈ ਨਾ ਕੋਈ ਕੁਝ ਕਹਿ ਦਿੰਦਾ ਤਾਂ ਆਤਮ ਹੱਤਿਆ ਦੇ ਵੀ ਕਿੰਨੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ।
ਹਾਂਜੀ। ਹੂੰ। ਹੂੰ। ਹਾਂਜੀ, ਬਿਲਕੁਲ ਉਹੀ ਹੈ ਕਿ ਦੇਖੋ ਕਿੰਨਾ ਜ਼ਿਆਦਾ ਮਾਹੌਲ ਜਿਹੜਾ ਹੈ, ਫਿਰ ਆਪਾਂ ਕਹਿ ਦਿੰਦੇ ਹਾਂ ਕਿ ਖਰਾਬ ਮਾਹੌਲ ਹੈ, ਜਦ ਕਿ ਇਹ ਮਾਹੌਲ ਨੂੰ ਆਪਾਂ ਸਹੀ ਕਰ ਸਕਦੇ ਹਾਂ।
ਹੂੰ
ਨੌਜਵਾਨ ਪੀੜ੍ਹੀ ਨੂੰ ਵੀ ਇੱਥੇ ਮੈਂ ਅਪੀਲ ਕਰਨਾ ਚਾਹਾਂਗੀ ਕਿ ਜਿਹੜੀ ਕਿਤੇ ਨਾ ਕਿਤੇ ਈਗੋ ਤੇ ਕੋਈ ਚੀਜ਼ ਨਹੀਂ ਲੈ ਕੇ ਜਾਣੀ ਚਾਹੀਦੀ, ਕਿਉਂਕਿ ਕਈ ਵਾਰ ਸਾਹਮਣੇ ਵਾਲਾ ਮਜ਼ਾਕ ਕਰ ਰਿਹਾ ਹੁੰਦਾ ਤੇ ਆਪਾਂ ਉਸ ਨੂੰ ਈਗੋ ਤੇ ਲੈ ਜਾਂਦੇ ਹਾਂ, ਤਾਂ ਈਗੋ ਦੇ ਚੱਲਦੇ ਹੀ ਜਿਹੜਾ ਇੱਥੇ ਮਸਲੇ ਨੇ ਫਿਰ ਉਹ ਖੜੇ ਹੋ ਜਾਂਦੇ ਨੇ।
ਜੀ।
ਤਾਂ ਇਦਾਂ ਹੀ ਜਿਹੜੇ ਫਿਰ ਨੌਜਵਾਨ ਨੇ ਦੇਖੋ, ਅ, ਜਿਵੇਂ ਕਿ ਤੁਸੀਂ ਇੱਥੇ ਗੱਲ ਕੀਤੀ ਸੀ ਕਿ ਕੋਈ ਪੈ- ਅ, ਪੈਦਾ ਹੁੰਦੇ ਸਾਰ ਇੱਥੇ ਗੈਂਗਸਟਰ ਨਹੀਂ ਹੁੰਦਾ ਜਾਂ ਗੁੰਡਾ ਨਹੀਂ ਹੁੰਦਾ, ਤਾਂ ਸਿਚੁਏਸ਼ਨ ਜਿਹੜੀਆਂ ਨੇ ਇਦਾਂ ਦਾ ਇਨਸਾਨ ਉਸ ਨੂੰ ਬਣਾ ਦਿੰਦੀਆਂ ਨੇ।
ਹੂੰ ਕਿਉਂਕਿ ਹੂੰ ਜੀ।
ਤਾਂ ਫਿਰ ਅੱਗੇ ਜੇਲ੍ਹ ਦੀ ਜੇਕਰ ਗੱਲ ਕੀਤੀ ਜਾਵੇ, ਜੇਲ੍ਹਾਂ ਦੇ ਵਿੱਚ ਵੀ ਆਪਾਂ ਦੇਖਿਆ ਹੀ ਹੈ ਕਿ ਕਰਪਸ਼ਨ ਕਿੰਨੀ ਜ਼ਿਆਦਾ ਹੈ, ਜੇਲ੍ਹਾਂ ਦੇ ਵਿੱਚ ਕਿ- ਕਿਸ ਤਰ੍ਹਾਂ ਅੰਦਰ ਨਸ਼ਾ ਤੱਕ ਚਲਾ ਜਾਂਦਾ ਹੈ।
ਹੂੰ
ਤਾਂ ਇਹ ਸਭ ਚੀਜ਼ਾਂ ਜਿਹੜੀਆਂ ਨੇ ਮਿਲ ਕੇ, ਇਹ ਸਾਰੀਆਂ ਚੀਜ਼ਾਂ ਦੇ ਅ, ਮਿਲੀ ਭੁਗਤ ਦੇ ਕਰਕੇ ਹੀ ਕੋਈ ਨਾ ਕੋਈ ਜਿਹੜਾ ਨੌਜਵਾਨ ਚੰਗੇ ਰਾਹ ਤੇ ਪਿਆ ਹੁੰਦਾ ਹੈ ਤਾਂ ਮਾੜੇ ਰਾਹ ਤੇ ਪੈ ਜਾਂਦਾ ਹੈ।
ਚਲਾ ਜਾਂਦਾ ਹੈ। ਹੂੰ ਮਿਲੀ ਭੁਗਤ ਜ਼ਰੂਰ ਹੁੰਦੀ ਹੈ। ਹੂੰ ਜੀ ਉਹ ਇਹ ਦੇਖੋ ਮਾਨਸੂਨ ਜਿਹਦਾ ਕਿਹਾ ਜਾਂਦਾ ਕਿ ਜੇਲ੍ਹਾਂ ਦੇ ਵਿੱਚ ਇੰਨੀ ਜਿਹੜੀ ਸਖਤਾਈ ਵਰਤੀ ਜਾਂਦੀ ਹੈ ਕਿ ਚਿੜੀ ਵੀ ਨਹੀਂ ਪਰ ਮਾਰ ਸਕਦੀ, ਤੇ ਉਸਦੇ ਅਕੋਰਡਿੰਗ ਜਦੋਂ ਆਪਾਂ ਕਿਸ ਕਈ ਵਾਰ ਦੇਖੋ ਜਿਹੜੇ ਜੇਲ੍ਹ ਕੱਟ ਕੇ ਬਾਹਰ ਆਉਂਦੇ ਉਹਨਾਂ ਵੱਲੋਂ ਵੀ ਜਿਹੜਾ ਗੱਲਾਂ ਕਹੀਆਂ ਜਾਂਦੀਆਂ ਨੇ ਕਿ ਸ਼ਰੇਆਮ ਜਿਹੜਾ ਨਸ਼ਾ ਅੰਦਰ ਵਿਕਦਾ, ਕਿ ਇਹ ਵੀ ਮਿਲੀ ਭੁਗਤ ਦੇ ਨਾਲ ਹੀ ਹੁੰਦਾ।
ਹੂੰ। ਹੂੰ। ਸਖਤਾਈ ਹੈ ਜੀ। ਹੂੰ। ਹੂੰ। ਜੀ। ਹੂੰ। ਜੀ ਬਿਲਕੁਲ, ਦੇਖੋ ਅ, ਥੋੜੇ ਦਿਨ ਪਹਿਲਾਂ ਹੀ, ਚਾਰ ਪੰਜ ਦਿਨ ਪਹਿਲਾਂ ਇੱਥੇ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕਿ ਇੱਕ ਨੌਜਵਾਨ ਜੋ ਕਿ ਜੇਲ੍ਹ ਦੇ ਵਿੱਚ ਦੱਸਿਆ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਹੀ ਉਹ ਅ, ਫਿਲਹਾਲ ਜੇਲ੍ਹ ਦੇ ਅੰਦਰ ਹੈ, ਤੇ ਉਹ ਅਫੀਮ ਖਾਂਦਾ ਹੋਇਆ ਨਜ਼ਰ ਆ ਰਿਹਾ ਸੀ।
ਹੂੰ ਜੀ।
ਤੇ ਉਸ ਦੀ ਜਦੋਂ ਇੰਸਟਾਗ੍ਰਾਮ ਆਈਡੀ ਦੇਖੀ ਗਈ ਤਾਂ ਉਸ ਉੱਪਰ ਸਾਰੀ ਵੀਡੀਓਜ਼ ਜਿਹੜੀਆਂ ਨੇ ਉਹ ਜੇਲ੍ਹ ਦੇ ਅੰਦਰ ਦੀ ਸੀਗੀਆਂ, ਇਨਸਾਈਡ ਉਹ ਵੀਡੀਓਜ਼ ਸੀਗੀਆਂ।
ਹੂੰ ਫਿਰ ਉਹ ਇਹ ਕਿ ਕਿੰਨੀ ਜਿਹੜੀ ਹੈ ਅੰਦਰ ਖੁੱਲ੍ਹ ਦਿੱਤੀ ਜਾ ਰਹੀ ਹੈ ਕਿ ਸੋਸ਼ਲ ਮੀਡੀਆ ਦੇ ਅਪਡੇਟ ਹੋ ਰਹੇ ਨੇ ਜਿਹੜੇ ਅੰਦਰ ਬੈਠੇ ਨੇ।
ਹੂੰ। ਖੁੱਲ੍ਹ ਦਿੱਤੀ ਗਈ ਹੈ। ਹੂੰ।
ਹੂੰ
ਜੀ, ਇੱਕ ਤਰਫ ਤਾਂ ਕਿਹਾ ਜਾਂਦਾ ਕਿ ਇਹਨਾਂ ਕੋਲ ਮੋਬਾਈਲ ਫੋਨ ਇਹਨਾਂ ਨੂੰ ਮੁਹੱਈਆ ਨਹੀਂ ਕਰਵਾਇਆ ਜਾਂਦਾ ਤੇ ਹੂੰ ਬਰਾਮਦ ਕੀਤੇ ਨੇ ਜੀ।
ਮੁਹੱਈਆ ਨਹੀਂ ਹੁੰਦਾ, ਕਿਤੇ ਫੜੇ ਜਾਂਦੇ ਨੇ, ਕਹਿ ਦਿੰਦੇ ਨੇ ਕਿ ਇੰਨੇ ਜਿਹੜੇ ਮੋਬਾਈਲ ਫੋਨ ਅਸੀਂ ਬਰਾਮਦ ਕੀਤੇ ਗਏ ਨੇ ਜੇਲ੍ਹ ਦੇ ਵਿੱਚੋਂ। ਹੂੰ
ਉਹ ਸਿਰਫ ਉਹ ਚੀਜ਼ਾਂ ਸਿਰਫ ਇਸ ਕਰਕੇ ਹੁੰਦੀਆਂ ਨੇ ਕਿਉਂਕਿ ਜਦੋਂ ਸਵਾਲ ਉੱਠਣੇ ਪ੍ਰਸ਼ਾਸਨ ਤੇ ਸ਼ੁਰੂ ਹੁੰਦੇ ਨੇ ਕਿ ਦੇਖੋ ਅੰਦਰ ਮੋਬਾਈਲ ਫੋਨ ਤੇ ਵੀਡੀਓ ਬਾਹਰ ਆ ਰਹੀ ਹੈ, ਤਾਂ ਫਿਰ ਉਹਨਾਂ ਨੂੰ ਇੱਥੇ ਇਹ ਚੀਜ਼ ਕਰਨੀ ਪੈਂਦੀ ਹੈ ਕਿ ਉਹ ਮੋਬਾਈਲ ਫੋਨ ਖੁਦ ਹੀ ਉੱਥੇ ਅੰਦਰ ਲੈ ਲੈਂਦੇ ਹੋਣਗੇ ਜਾਂ ਤਾਂ ਫਿਰ ਉਹ ਇਹ ਚੀਜ਼ ਨੂੰ ਕਹਿ ਦਿੰਦੇ ਨੇ ਕਿ ਅਸੀਂ ਇੰਨੇ ਮੋਬਾਈਲ ਫੋਨ ਅੰਦਰੋਂ ਬਰਾਮਦ ਕੀਤੇ, ਬਟ ਇਹ ਚੀਜ਼ਾਂ ਕਿ ਵਾਕਈ ਇੱਥੇ ਸੱਚ ਨੇ, ਇਹਨਾਂ ਉੱਤੇ ਵੀ ਬਹੁਤ ਵੱਡੇ ਜਿਹੜੇ ਸਵਾਲ ਉੱਠਦੇ ਨੇ ਪ੍ਰਸ਼ਾਸਨ ਦੇ ਉੱਤੇ ਕਿ ਅੰਦਰ ਆਖਿਰਕਾਰ ਨਸ਼ਾ ਕਿਸ ਤਰ੍ਹਾਂ ਜਾਂਦਾ ਹੈ, ਅੰਦਰ ਆਖਿਰਕਾਰ ਜਿਹੜੇ ਮੋਬਾਈਲ ਫੋਨ ਨੇ ਕਿੱਦਾਂ ਮੁਹੱਈਆ ਉਹਨਾਂ ਨੂੰ ਕਰਵਾਏ ਜਾਂਦੇ ਨੇ।
ਸ਼ੁ- ਸ਼ੁਰੂ ਹੋ ਜਾਂਦੇ ਨੇ। ਹੂੰ ਹੂੰ ਸਖਤਾਈ ਵਰਤੀ ਜਾਂਦੀ। ਹੂੰ ਬਰਾਮਦ ਕੀਤੇ। ਹੂੰ। ਜੀ। ਹੂੰ। ਬਿਲਕੁਲ।
ਕਿਉਂਕਿ ਦੇਖੋ, ਇਸ ਤੋਂ ਪਹਿਲਾਂ ਵੀ ਇੱਕ ਮਾਮਲਾ ਨਿਕਲ ਕੇ ਬਠਿੰਡਾ ਤੋਂ ਸਾਹਮਣੇ ਆਇਆ ਸੀ ਮੈਮ, ਜਿੱਥੇ ਇੱਕ ਮੁਲਜ਼ਮ ਨੂੰ ਉਸਦੀ ਪਤਨੀ ਕੱਪੜੇ ਦੇਣ ਆਉਂਦੀ ਹੈ ਤੇ ਕੱਪੜਿਆਂ ਦੇ ਵਿੱਚ ਉਸ ਨੂੰ ਜਿਹੜਾ ਅ, ਨਸ਼ਾ ਹੈ, ਨਸ਼ਾ ਉਸਦੇ ਕੱਪੜਿਆਂ ਦੇ ਵਿੱਚੋਂ ਬਰਾਮਦ ਕੀਤਾ ਸੀ ਪੁਲਿਸ ਵਾਲਿਆਂ ਨੇ।
ਸਾਹਮਣੇ ਆਇਆ ਸੀ। ਹੂੰ। ਜੀ।
ਤਾਂ ਇੱਥੇ ਦੇਖੋ, <coughs> ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬਹੁਤ ਵੱਡੇ ਸਵਾਲ ਉੱਠਦੇ ਨੇ।
ਹੂੰ, ਕਿਉਂਕਿ ਇੱਥੇ ਫੈਮਿਲੀ ਵੀ ਸਾਥ ਦੇ ਰਹੀ ਹੈ ਉਹਨਾਂ ਨੂੰ ਨਸ਼ਾ ਕਰਨ ਦੇ ਉਹਦੇ ਵਿੱਚ।
ਹੂੰ। ਜੀ। ਹੂੰ।
ਹੂੰ।
ਫੈਮਿਲੀ ਦੇਖੋ ਸਪੋਰਟ ਕਰਦੀ ਹੈ ਕਿੰਨਾ ਜ਼ਿਆਦਾ, ਕਿਉਂਕਿ ਦੇਖੋ ਆਪਾਂ ਇੱਕ ਗੱਲ ਹੋਰ ਕਹੀ ਹੈ ਕਿ ਆਪਾਂ ਹੀ ਜੇਕਰ ਇਹ ਚੀਜ਼ ਦੇਖ ਲਈਏ ਕਿ ਜੇਕਰ ਕੋਈ ਆਪਣਾ ਸਦੱਸਿਆ, ਕੋਈ ਮੈਂਬਰ ਘਰ ਦਾ ਜੇਲ੍ਹ ਦੇ ਵਿੱਚ ਹੈ, ਪਰ ਆਪਾਂ ਉਸ ਨੂੰ ਫੁੱਲ ਸਪੋਰਟ ਕਰ ਰਹੇ ਹਾਂ, ਤਾਂ ਫਿਰ ਉਹ ਅੱਗੇ ਦੇ ਲਈ ਉਸ ਨੂੰ ਸਬਕ ਨਹੀਂ ਮਿਲਦਾ।
ਹੂੰ।
ਅੱਗੇ ਦੇ ਲਈ ਉਹ ਇਹ ਚੀਜ਼ ਸੋਚ ਲੈਂਦਾ ਕਿ ਜੇਕਰ ਮੈਂ ਕੱਲ੍ਹ ਛੁੱਟ ਵੀ ਗਿਆ, ਫਿਰ ਉਹੀ ਹਰਕਤਾਂ ਜੇਕਰ ਕਰਾਂਗਾ ਤਾਂ ਵੀ ਫਿਰ ਮੇਰਾ ਕੀ ਇੱਥੇ ਵਿਗੜ ਜਾਏਗਾ।
ਮਿਲਦਾ, ਸਹੀ ਹੈ। ਹੂੰ। ਬਿਲਕੁਲ।
ਤਾਂ ਇੱਥੇ ਸਬਕ ਦੀ ਵੀ ਗੱਲ ਹੁੰਦੀ ਹੈ।
ਜੀ।
ਤਾਂ ਇੱਥੇ ਮੈਂ ਉਹਨਾਂ ਪਰਿਵਾਰਾਂ ਨੂੰ ਵੀ ਅਪੀਲ ਕਰਾਂਗੀ ਜਿਹੜੇ ਕਿ ਆਪਣੇ ਪਰਿਵਾਰਕ ਮੈਂਬਰਾਂ ਦੀ ਕੋਈ ਨਾ ਕੋਈ ਇੱਛਾ ਪੂਰੀ ਇੱਥੇ ਕਰਨ ਦੇ ਅ, ਚੱਕਰ ਦੇ ਵਿੱਚ, ਜਾਂ ਫਿਰ ਚਲੋ ਆਪਾਂ ਕਹਿ ਦਿੰਦੇ ਹਾਂ ਕਿ ਅ, ਪਿਆਰ ਦੀ ਭਾਵਨਾ ਹੁੰਦੀ ਹੈ, ਤਾਂ ਇਹ- ਇਹਨਾਂ ਚੀਜ਼ਾਂ ਦੇ ਵਿੱਚ ਆ ਕੇ ਆਪਾਂ ਅਜਿਹੇ ਕਦਮ ਤਾਂ ਚੁੱਕਦੇ ਹਾਂ, ਪਰ ਇਹ ਜਿਹੜੇ ਕਦਮ ਨੇ ਬਹੁਤ ਗਲਤ ਨੇ।
ਬਿਲਕੁਲ। ਹੂੰ।
ਅਜਿਹੀਆਂ ਹੀ ਚੀਜ਼ਾਂ ਫਿਰ ਇੱਥੇ ਨੌਜਵਾਨਾਂ ਨੂੰ ਕਿਤੇ ਨਾ ਕਿਤੇ ਗਲਤ ਰਾਹ ਤੇ ਲੈ ਕੇ ਜਾਂਦੀਆਂ ਨੇ।
ਹੂੰ, ਦੇਖੋ ਮਾਨਸੂ, ਜਿਵੇਂ ਆਪਾਂ ਮਾਹੌਲ ਦੀ ਗੱਲ ਕੀਤੀ ਸੀ ਕਿ ਮਾਹੌਲ ਬਣਾਉਣਾ ਕਿਹਨੇ ਹੈ, ਕਿ ਮਾਹੌਲ ਆਪਾਂ ਹੀ ਬਣਾਵਾਂਗੇ, ਕਿੱਦਾਂ ਦਾ ਆਪਣੇ ਮਾਹੌਲ ਜਿਹੜਾ ਕ੍ਰੀਏਟ ਕਰਨਾ ਹੈ।
ਹੂੰ। ਜੀ। ਹੂੰ। ਹਾਂਜੀ। ਹੂੰ।
ਜੇਕਰ ਆਪਾਂ ਵਧੀਆ ਮਾਹੌਲ ਬਣਾਵਾਂਗੇ ਤਾਂ ਵਧੀਆ ਜਿਹੜਾ ਢੰਗ ਤਰੀਕੇ ਨਾਲ ਜ਼ਿੰਦਗੀ ਜੀਣ ਦਾ ਵਧੀਆ ਹੁੰਦਾ ਹੈ।
ਹੂੰ।
ਕਿ ਜੇਕਰ ਆਪਾਂ ਗੱਲ ਕਰੀਏ ਕਿ ਮਾਹੌਲ ਜਿਵੇਂ ਬਣਾਉਣਾ, ਕਿ ਅੱਜ ਕੱਲ੍ਹ ਆਪਾਂ ਦੇਖੀਏ ਕਿ ਨਸ਼ਾ ਇੰਨਾ ਜ਼ਿਆਦਾ ਵੱਧ ਰਿਹਾ ਹੈ, ਕਿ ਨਸ਼ੇ ਦੀ ਦਲਦਲ ਵਿੱਚ ਧੱਸ ਰਹੀ ਹੈ ਸਾਡੀ ਨੌਜਵਾਨ ਪੀੜ੍ਹੀ, ਉਸ ਨੂੰ ਲੈ ਕੇ ਜਿਵੇਂ ਹੁਣ ਕਿੰਨੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਕਿਸੇ ਦਾ ਕਤਲ ਕੀਤਾ ਜਾਂਦਾ, ਉਹ ਵੀ ਕਿਸੇ ਨਾ ਕਿਸੇ ਨਸ਼ੇ ਦੇ ਵਿੱਚ ਧੁੱਤ ਹੋ ਕੇ ਕੀਤਾ ਜਾਂਦਾ ਹੈ।
ਹਾਂਜੀ। ਹੂੰ। ਹਾਂਜੀ, ਦੇਖੋ ਨਸ਼ੇ ਦੀ ਜਿਵੇਂ ਆਪਾਂ ਗੱਲ ਹੀ, ਅ, ਕਰ ਹੀ ਲਈਏ ਇੱਥੇ, ਤਾਂ ਨਸ਼ੇ ਦਾ ਵੀ ਆਪਾਂ ਕਹਿ ਸਕਦੇ ਹਾਂ, ਜਿਵੇਂ ਤੁਸੀਂ ਇੱਥੇ ਗੱਲ ਕੀਤੀ ਹੈ ਕਿ ਨਸ਼ੇ ਦੇ ਵਿੱਚ ਧੁੱਤ ਹੋ ਕੇ ਕਈ ਕ੍ਰਾਈਮ ਤਾਂ ਤਾਂ ਹੀ ਹੋ ਜਾਂਦੇ ਨੇ।
ਹੋ ਜਾਂਦੇ ਨੇ। ਹੂੰ।
ਤੇ ਇੱਥੇ ਦੇਖੋ ਸਭ ਤੋਂ ਵੱਡਾ ਜਿਹੜਾ ਕਾਰਨ ਨਿਕਲ ਕੇ ਸਾਹਮਣੇ ਆਉਂਦਾ ਹੈ, ਜੇਕਰ ਕੋਈ ਕਤਲ ਹੁੰਦਾ ਹੈ ਤਾਂ ਉਸਦਾ ਸਭ ਤੋਂ ਵੱਡਾ ਕਾਰਨ ਸਭ ਤੋਂ ਪਹਿਲਾਂ ਤਾਂ ਜਾਂ ਤਾਂ ਬੇਰੁਜ਼ਗਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਬੇਰੁਜ਼ਗਾਰੀ ਦੇ ਚੱਲਦੇ ਮੈਂ ਇਸ ਬੰਦੇ ਦਾ ਕਤਲ ਕਰਤਾ ਜਾਂ ਖੁਦਕੁਸ਼ੀ ਕਰ ਲਈ।
ਹੂੰ। ਖੁਦਕੁਸ਼ੀ ਕਰ ਲਈ।
ਤੇ ਜੇਕਰ ਆਪਾਂ ਦੂਜੇ ਪਾਸੇ ਦੇਖੀਏ ਤਾਂ ਇਹਨਾਂ ਚੀਜ਼ਾਂ ਦਾ ਕਾਰਨ ਸਭ ਤੋਂ ਵੱਡਾ ਨਿਕਲ ਕੇ ਆਉਂਦਾ ਹੈ ਨਸ਼ਾ, ਕਿ ਨਸ਼ੇ ਦੇ ਚੱਲਦੇ ਇਹ ਸਭ ਚੀਜ਼ਾਂ ਇੱਥੇ ਹੋ ਗਈਆਂ ਨੇ।
ਨਸ਼ਾ। ਹੂੰ।
ਪਰ ਅ, ਗੱਲ ਇੱਥੇ ਇਹ ਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਮੈਮ ਕਿ ਜੇਕਰ ਕੋਈ ਨਸ਼ਾ ਕਰਕੇ ਕੋਈ ਕ੍ਰਾਈਮ ਕਰ ਰਿਹਾ, ਤਾਂ ਦੇਖੋ ਪਹਿਲਾਂ ਪਹਿਲਾਂ ਉਸਨੂੰ ਨਹੀਂ ਪਤਾ ਹੁੰਦਾ ਕਿ ਮੈਂ ਇੱਥੇ ਕੋਈ ਕ੍ਰਾਈਮ ਕੀਤਾ ਹੈ।
ਹੂੰ।
ਬਾਅਦ ਦੇ ਵਿੱਚ ਫਿਰ ਪਛਤਾਵਾ ਹੀ ਰਹਿ ਜਾਂਦਾ ਹੈ।
ਪਛਤਾਵਾ ਰਹਿ ਜਾਂਦਾ ਹੈ।
ਪਛਤਾਵਾ ਦੇਖੋ ਫਿਰ ਐਦਾਂ ਦਾ ਹੁੰਦਾ ਹੈ ਕਿ ਉਹ ਬੰਦੇ ਨੂੰ ਪੂਰੀ ਉਮਰ ਲਈ ਭੁਗਤਣਾ ਪੈ ਸਕਦਾ ਹੈ।
ਹੂੰ। ਦੇਖੋ ਮਾਨਸੂ, ਇੱਕ ਜਿਹੜੀ ਕਿੰਨੀ ਜਿਹੜੀ ਹੈ ਵੀਡੀਓ ਵਾਇਰਲ ਹੋਈ ਸੀ, ਨਿਊਜ਼ ਵੀ ਆਪਾਂ ਵੀ ਨਸ਼ਰ ਕੀਤੀ ਸੀ ਮਾਨਸਾ, ਜਿਹਦੇ ਵਿੱਚ ਮਾਂ ਵੱਲੋਂ ਇੱਕ ਆਪਣੇ ਬੇਟੇ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ।
ਹੂੰ। ਹੂੰ। ਜੀ। ਬੇਟੇ ਦਾ ਕਤਲ ਕੀਤਾ ਗਿਆ ਸੀ ਜੀ।
ਕਿੰਨੀ ਜਿਹੜੀ ਹੈ ਮੰਦਭਾਗੀ ਆਪਾਂ ਘਟਨਾ ਕਹਿ ਸਕਦੇ ਹਾਂ, ਇਹਦੇ ਵਿੱਚ ਇੱਕ ਮਾਂ ਦੇ ਰਿਸ਼ਤੇ ਨੂੰ ਜਿਹੜਾ ਕਲੰਕ ਲੱਗਿਆ ਸੀ।
ਹੂੰ। ਹੂੰ, ਜੀ ਬਿਲਕੁਲ।
ਹੂੰ।
ਦੇਖੋ ਉਹ ਵੀ ਕਾਰਨ ਜਿਹੜੇ ਨੇ ਅਜਿਹੇ ਹੀ ਫਿਰ ਅ, ਜਿਹੜੇ ਛੋਟੇ ਛੋਟੇ ਕਾਰਨ ਨੇ ਇਹ ਫਿਰ ਇੱਥੇ ਅਜਿਹਾ ਰੂਪ ਧਾਰਨ ਕਰ ਲੈਂਦੇ ਨੇ।
ਜੀ।
ਜਿਵੇਂ ਇਹ ਮਾਂ ਵਾਲੀ ਤੁਸੀਂ ਦੱਸੀ ਹੈਗੀ ਗੱਲ, ਇਹ ਦੇਖੋ ਕਿੰਨੀ ਬਾਹਰ ਜਾਣ ਦੇ ਚੱਕਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਇਹਨਾਂ ਵੱਲੋਂ ਜਿਹੜਾ ਬਿਆਨ ਵੀ ਨਿਕਲ ਕੇ ਸਾਹਮਣੇ ਆਇਆ ਸੀ, ਮੀਡੀਆ ਦੇ ਵਿੱਚ ਗੱਲ ਆਈ ਸੀ ਕਿ ਬਾਹਰ ਜਾਣਾ ਚਾਹੁੰਦੀ ਸੀ ਉਹ ਮਾਂ, ਇਸ ਕਰਕੇ ਉਸਨੇ ਆਪਣੇ ਬੇਟੇ ਨੂੰ ਹੀ ਇੱਥੇ ਕਿਤੇ ਨਾ ਕਿਤੇ ਮੌਤ ਦੇ ਘਾਟ ਉਤਾਰਿਆ ਸੀ।
ਹੂੰ, ਬਾਹਰ ਜਾਣ ਦੇ ਚੱਕਰ ਦੇ ਵਿੱਚ ਜਿਹੜਾ ਉਹਨਾਂ ਨੇ ਹੂੰ। ਹੂੰ।
ਪਰ ਉਹੀ ਵੱਡੀ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਆਖਿਰਕਾਰ ਕਰਦੀ ਕੀ ਹੈ।
ਜੀ। ਕੀ ਹੈ?
ਹੁਣ ਦੇਖੋ, ਕੋਈ ਵੀ ਜਿਵੇਂ ਅੱਜ ਦੀ ਖਬਰ ਆਪਾਂ ਲੈ ਕੇ ਆਏ ਸੀ ਕਿ ਸਲਮਾਨ ਖਾਨ ਦੇ ਘਰ firing ਹੋਈ ਹੈ, ਜਾਂ ਸਿੱਧੂ ਮੂਸੇਵਾਲਾ ਦਾ ਮਰਡਰ ਕੇਸ ਹੋਵੇ, ਜਾਂ ਫਿਰ ਇਹ ਜਿਹੜੀ ਛੋਟੀ ਮੋਟੀ ਖਬਰਾਂ ਨੇਗੀਆਂ ਕ੍ਰਾਈਮ ਦੀਆਂ, ਆਖਿਰਕਾਰ ਪੁਲਿਸ ਪ੍ਰਸ਼ਾਸਨ ਇਹਨਾਂ ਉੱਤੇ ਸਖਤੀ ਕਿਉਂ ਨਹੀਂ ਵਰਤ ਪਾਉਂਦੀ?
ਹੂੰ। ਹੂੰ। ਕਿਉਂ ਨਹੀਂ ਵਰਤਦਾ? ਇਹ ਵੀ ਇੱਕ ਵੱਡਾ ਸਵਾਲ ਹੈ।
ਹੂੰ ਜੀ, ਆਖਿਰਕਾਰ ਕਾਨੂੰਨ ਦੇ ਵਿੱਚ ਕੁਝ ਕੁ ਜਿਹੜੀ ਧਾਰਾਵਾਂ ਨੇ ਦੇਖੋ ਬਣੀਆਂ ਤਾਂ ਹੁੰਦੀਆਂ ਨੇ, ਪਰ ਇਹ ਧਾਰਾਵਾਂ ਨੂੰ ਕਿਸ ਤਰ੍ਹਾਂ ਸਹੀ ਤਰੀਕੇ ਨਾਲ ਯੂਜ਼ ਕਰਨਾ ਹੈ, ਮੈਨੂੰ ਲੱਗਦਾ ਇਹਨਾਂ ਚੀਜ਼ਾਂ ਉੱਤੇ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਇੱਥੇ ਜ਼ਰੂਰਤ ਹੈ।
ਹੂੰ।
ਹੂੰ
ਬਿਲਕੁਲ, ਦੇਖੋ ਮਾਨਸੂ, ਜਿਵੇਂ ਗੱਲ ਕੀਤੀ ਹੈ ਤੁਸੀਂ, ਪ੍ਰਸ਼ਾਸਨ ਨੂੰ ਵੀ ਸਖਤ ਹੋਣ ਦੀ ਲੋੜ ਹੈ, ਸਰਕਾਰਾਂ ਨੂੰ ਵੀ ਸਖਤ ਹੋਣ ਦੀ ਲੋੜ ਹੈ, ਵੱਧ ਤੋਂ ਵੱਧ ਜਿਹੜੀ ਆਪਾਂ ਨੂੰ ਆਪਣੀ ਸੇਫਟੀ ਦੀ ਵੀ ਲੋੜ ਹੈ।
ਹੂੰ ਜੀ। ਹੂੰ ਸੇਫਟੀ ਦੀ ਵੀ ਲੋੜ ਹੈ। ਦੇਖੋ, ਸੇਫਟੀ ਜਿਹੜੀ ਹੈ ਆਪਾਂ ਇੱਥੇ ਗੱਲ ਕਰ ਰਹੇ ਹਾਂਗੇ ਕਿ ਸੇਫਟੀ ਤੇ ਸਭ ਤੋਂ ਵੱਡਾ ਅੱਜ ਦਾ ਆਪਣਾ ਸਵਾਲ ਹੀ ਇਹ ਸੀਗਾ ਕਿ ਇੱਥੇ ਸਲਮਾਨ ਖਾਨ ਦੇ ਘਰ ਤੇ ਗੋਲੀਆਂ ਚੱਲੀਆਂ ਨੇ, ਜੇਕਰ ਸੈਲੀਬ੍ਰਿਟੀਆਂ ਦੇ ਘਰ ਤੇ ਗੋਲੀਆਂ ਚੱਲ ਰਹੀਆਂ ਨੇ ਤਾਂ ਆਮ ਜਨਤਾ ਕਿੰਨੀ ਕੁ ਸੁਰੱਖਿਅਤ ਹੈ?
ਹੂੰ। ਹੂੰ।
ਪਰ ਇੱਥੇ ਸਿੱਧੇ ਤੌਰ ਤੇ ਦੇਖੋ, ਉਹਨਾਂ ਨੇ ਇੱਥੇ ਆਪਣੇ ਨਾਲ ਰਾਜਿੰਦਰ ਜੀ ਜੁੜੇ ਸੀ ਜਿਹੜੇ ਮਾਨਸਾ ਤੋਂ, ਉਹਨਾਂ ਵੱਲੋਂ ਇਹ ਕਹਿਣਾ ਸੀ ਕਿ ਇੰਨੀ ਜਲਦੀ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਨਿਸ਼ਾਨਾ ਨਹੀਂ ਬਣਾਇਆ ਜਾਂਦਾ।
ਹੂੰ। ਨਹੀਂ ਬਣਾਇਆ ਜਾਂਦਾ, ਹਾਂ।
ਇੱਥੇ ਜਿੰਨਾ ਲੋਕਾਂ ਦਾ ਵਿਵਾਦ ਲੰਬੇ ਸਮੇਂ ਤੋਂ ਚੱਲ ਰਿਹਾ ਹੁੰਦਾ ਹੈ, ਜਾਂ ਫਿਰ ਸੈਲੀਬ੍ਰਿਟੀਆਂ ਦਾ ਕਿਸੇ ਸੈਲੀਬ੍ਰਿਟੀ ਦੇ ਨਾਲ ਦੂਜੇ ਸੈਲੀਬ੍ਰਿਟੀ ਦੇ ਨਾਲ ਕੋਈ ਨਾ ਕੋਈ ਵਿਵਾਦ ਹੁੰਦਾ ਹੈ, ਅਜਿਹੇ ਹੀ ਜਿਹੜੇ ਵਿਵਾਦ ਨੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਮੈਮ ਕਾਰਨ ਬਣਦੇ ਨੇ ਅਜਿਹੀਆਂ ਚੀਜ਼ਾਂ ਦਾ।
ਹੂੰ। ਹੂੰ। ਕਿਉਂ ਅੱਜ ਕੱਲ੍ਹ ਆਪਾਂ ਦੇਖ ਹੂੰ। ਬਣਦੇ ਨੇ, ਬਿਲਕੁਲ।
ਤਾਂ ਇੱਥੇ ਸਲਮਾਨ ਖਾਨ ਦਾ ਵੀ ਦੇਖੋ ਕੇਸ ਜਿਹੜਾ ਹੈ, ਇਹ ਕਾਫੀ ਸਾਲ ਪੁਰਾਣਾ ਕੇਸ ਹੈ।
ਹੂੰ।
ਕਾਲੇ ਹਿਰਨ ਦਾ ਜਿਹੜਾ ਸ਼ਿਕਾਰ ਉਹਨਾਂ ਨੇ ਇੱਥੇ ਕੀਤਾ ਸੀਗਾ।
ਜੀ।
ਤਾਂ ਹਿਰਨ ਜਿਹੜਾ ਬਿਸ਼ਨੋਈ ਜਿਹੜੇ ਸਮੁਦਾਇ ਦੇ ਲੋਕ ਨੇ ਉਹ ਪੂਜਾ ਕਰਦੇ ਨੇ ਹਿਰਨ ਦੀ, ਤਾਂ ਉਸ ਮਾਮਲੇ ਦੇ ਵਿੱਚ ਦੇਖੋ ਕਿੰਨੀ ਇਹ ਆਪਾਂ ਇੱਕ ਪਾਸੇ ਕਹਿ ਸਕਦੇ ਕਿ ਕਿੰਨੀ ਛੋਟੀ ਇਹ ਘਟਨਾ ਹੈ, ਕਿਉਂਕਿ ਦੇਖੋ ਜੇਕਰ ਸਲਮਾਨ ਖਾਨ ਤੋਂ ਇੱਥੇ ਉਹਨਾਂ ਨੇ ਕਿਹਾ ਸੀ ਕਿ ਮਾਫੀ ਮੰਗਣ ਨੂੰ ਕਿਹਾ ਗਿਆ ਸੀ, ਪਰ ਇੱਥੇ ਸਲਮਾਨ ਖਾਨ ਵੱਲੋਂ ਮਾਫੀ ਮੰਗੀ ਵੀ ਗਈ ਸੀ, ਪਰ ਉਹਨਾਂ ਵੱਲੋਂ ਇਹ ਚੀਜ਼ਾਂ ਕਹੀਆਂ ਗਈਆਂ ਸੀ ਕਿ ਸਾਡੇ ਇੱਥੇ ਮੰਦਿਰ ਦੇ ਵਿੱਚ ਆ ਕੇ ਮਾਫੀ ਮੰਗਣੀ ਚਾਹੀਦੀ ਹੈ।
ਹੂੰ। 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 ਬਿਲਕੁਲ।
ਤੇ ਇੱਥੇ ਛੋਟੀ ਛੋਟੀ ਚੀਜ਼ਾਂ ਨੂੰ ਲੈ ਕੇ ਮੈਨੂੰ ਲੱਗਦਾ ਕਿ ਇੰਨਾ ਵੱਡਾ ਜਿਹੜਾ ਮਸਲਾ ਬਣ ਜਾਂਦਾ ਹੈ, ਕਿਉਂਕਿ ਜੇਕਰ ਅਜਿਹੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਹੈਂਡਲ ਕਰ ਲਿਆ ਜਾਵੇ ਤਾਂ ਇਹ ਜਿਹੜੀ ਦੁਸ਼ਮਣੀ ਇੰਨੀ ਛੋਟੀ ਜਿਹੀ ਚੀਜ਼ ਨਾਲ ਪੈਂਦੀ ਹੈ, ਮੈਨੂੰ ਨਹੀਂ ਲੱਗਦਾ ਕਿ ਇਹ ਅੱਗੇ ਜਾ ਕੇ ਇੰਨੀ ਜ਼ਿਆਦਾ ਵੱਧ ਸਕਦੀ ਹੈ।
ਹੂੰ। ਬਿਲਕੁਲ।
ਹੂੰ
ਦੇਖੋ, ਜਿਵੇਂ ਤੁਸੀਂ ਗੱਲ ਕੀਤੀ ਕਿ ਇੰਨੀ ਜ਼ਿਆਦਾ ਵੱਧ ਸਕਦੀ ਹੈ, ਕਿਉਂਕਿ ਲਗਾਤਾਰ ਜਿਹੜੇ ਹਮਲੇ ਹੁੰਦੇ ਜਾ ਰਹੇ ਨੇ।
ਜੀ। ਹੂੰ
ਆਪਾਂ ਡੇਲੀ ਜਿਹੜੇ ਪੰਜਾਬ ਦੇ ਵਿੱਚ ਵੀ ਜੇਕਰ ਗੱਲ ਕਰੀਏ, ਪੰਜਾਬ ਦੇ ਵਿੱਚ ਜਿਹੜੇ ਘਰਾਂ ਦੇ ਉੱਪਰ ਕਿੰਨੇ ਹਮਲੇ ਕੀਤੇ ਜਾਂਦੇ ਨੇ, ਕਿ ਨਿੱਕੀ ਨਿੱਕੀ ਗੱਲ ਨੂੰ ਲੈ ਕੇ, ਪੁਰਾਣੀ ਰੰਜਿਸ਼ ਨੂੰ ਲੈ ਕੇ ਕਿੰਨੇ ਜਿਹੜੇ ਕਤਲ ਕੀਤੇ ਜਾਂਦੇ ਨੇ।
ਜੀ। ਹੂੰ ਕਿੰਨੇ ਮਾਮਲੇ ਨੇ ਜੀ, ਪੁਰਾਣੀ ਰੰਜਿਸ਼ਾਂ ਦੇਖੋ, ਜੋ ਮੈਨੂੰ ਲੱਗਦਾ ਪੰਜ ਪੰਜ ਛੇ ਛੇ ਸਾਲ ਪੁਰਾਣੀ ਰੰਜਿਸ਼ਾਂ ਨੇ, ਉਹਨਾਂ ਨੂੰ ਲੈ ਕੇ ਵੀ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ।
ਹੂੰ ਜੀ।
ਜੀ, ਆਪਣੇ ਨਾਲ ਇੱਕ ਕਾਲਰ ਜੁੜੇ ਨੇ। ਹੈਲੋ।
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 ਹਾਂਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜੋ ਆਪਾਂ ਅੱਜ ਦਾ ਵਿਸ਼ਾ ਲਿਆ ਕਿ salman khan ਦੇ ਜਿਹੜਾ ਘਰ ਦੇ ਉੱਪਰ firing ਹੋਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਦੋਂ ਹੋਈ ਹੈ ਮੈਡਮ? ਅਣਜਾਣ ਆ ਜੀ ਖਬਰ ਚੋਂ।
ਸਰ, ਅੱਜ ਦੀ ਖਬਰ ਹੈ ਸਰ, ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ ਉਹਨਾਂ ਦੇ salman khan ਦੇ ਘਰ ਦੇ ਉੱਪਰ ਹਮਲਾ ਹੋਇਆ, firing ਕੀਤੀ ਗਈ ਹੈ ਅਣਪਛਾਤੇ ਵਿਅਕਤੀਆਂ ਵੱਲੋਂ, ਬਟ ਸ਼ੱਕ ਇਹ ਜਤਾਇਆ ਜਾ ਰਿਹਾ ਕਿ ਬਿਸ਼ਨੋਈ ਗੈਂਗ ਦੇ ਜਿਹੜਾ ਹੈ ਹੱਥ ਹੋ ਸਕਦਾ ਹੈ।
ਇਹ ਅੱਜ ਦੀ ਹੀ ਖਬਰ ਹੈ ਸਰ। ਹੂੰ। ਹੱਥ ਹੋ ਸਕਦਾ ਹੈ। ਹੂੰ।
ਹਾਂ ਬਿਲਕੁਲ ਮੈਡਮ, ਦੇਖੋ ਬਿਸ਼ਨੋਈ ਗੈਂਗ ਦਾ ਹੱਥ ਹੋ ਸਕਦਾ, ਇਸੀ ਖਬਰ ਤੋਂ ਅਣਜਾਣ ਆ ਜੀ ਹਲੇ। ਅਗਰ ਇਹ ਚੀਜ਼ ਹੋਈ ਹੈ ਮੈਡਮ, ਤਾਂ ਕਿਤੇ ਨਾ ਕਿਤੇ ਬਿਸ਼ਨੋਈ ਵੱਲੋਂ ਪਹਿਲਾਂ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਸਿੱਧਾ ਸਿੱਧਾ ਕਿਹਾ ਵੀ ਗਿਆ ਸੀ ਜੀ,
ਹੂੰ। ਜੀ।
ਬਿਲਕੁਲ ਸਰ।
ਅਗਰ ਕਿਸੇ ਨੂੰ ਅਸੀਂ ਧਮਕੀ ਦਿੰਦੇ ਹਾਂ ਜਾਂ ਉਹਦੇ ਤੇ ਹਮਲਾ ਕਿਤੇ ਨਾ ਕਿਤੇ ਹੁੰਦਾ ਧਮਕੀਆਂ ਦੇਣ ਤੋਂ ਬਾਅਦ, ਚਾਹੇ ਅਸੀਂ ਨਾਰਮਲ ਹੀ ਬੰਦੇ ਨੂੰ ਡਰਾ ਦਈਏ,
ਹੂੰ
ਹੂੰ।
ਅਗਰ ਉਸ ਤੋਂ ਬਾਅਦ ਹਮਲਾ ਹੁੰਦਾ ਤਾਂ ਕਿਤੇ ਨਾ ਕਿਤੇ ਨਾਂ ਨਾਲ ਜ਼ਰੂਰ ਆਉਂਦਾ ਜੀ। ਜਾਂਚ ਦਾ ਵਿਸ਼ਾ ਬਣੂਗੀ ਇਹ ਚੀਜ਼, ਜਾਂਚ ਦੇ ਵਿੱਚ ਨਿਕਲ ਕੇ ਸਾਹਮਣੇ ਆਊਗਾ ਵੀ ਕੀ ਕੀ ਮੈਟਰ ਸੀਗਾ ਜੀ, ਇਹ ਕਿਹਨੇ ਗੋਲੀ ਚਲਾਈ ਹੈ, ਕਿਹਨੇ ਹਮਲਾ ਕਰਿਆ ਜੀ।
ਹੂੰ।
ਜੀ, ਉਹ ਇਹ ਦੇਖੋ ਜਾਂਚ ਦਾ ਵਿਸ਼ਾ ਬਣ ਹੀ ਗਿਆ, ਕਿਉਂਕਿ ਇਹਦੇ ਨਾਲ ਜਦੋਂ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ ਤੇ ਇਸ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਸਨੇ ਇਹਨਾਂ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ।
ਹਾਂ ਮੈਡਮ ਬਿਲਕੁਲ, ਦੇਖੋ ਜਿਵੇਂ ਮਤਲਬ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਕਿਤੇ ਨਾ ਕਿਤੇ ਬਣ ਜਾਂਦਾ, ਕਿਉਂਕਿ ਉਹਨਾਂ ਦੇ ਕੋਲ ਇੰਨੀ ਸਿਕਿਉਰਿਟੀ ਹੈ, ਸੈਲੀਬ੍ਰਿਟੀ ਇਨਸਾਨ ਹੈ।
ਹੂੰ
ਜੇ ਅਸੀਂ ਆਮ ਲੋਕਾਂ ਦੀ ਗੱਲ ਕਰੀਏ ਤਾਂ ਫਿਰ ਉਹ ਆਮ ਲੋਕਾਂ ਦਾ ਜੀਣਾ ਜਿਹੜਾ ਕਿਤੇ ਨਾ ਕਿਤੇ ਮੈਡਮ ਜਿਹਨੂੰ ਕਹਿ ਦਿੰਦੇ ਹਾਂ ਦੁਸ਼ਵਾਰ ਹੋ ਜਾਂਦਾ, ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਇਹ ਚੀਜ਼ ਦੇ ਵਿੱਚ ਤਕਲੀਫ ਹੁੰਦੀ ਹੈ, ਡਰ ਹੁੰਦਾ, ਡਰ ਦਾ ਮਾਹੌਲ ਹੋ ਜਾਂਦਾ। ਕਿਤੇ ਨਾ ਕਿਤੇ ਸਰਕਾਰਾਂ ਨੂੰ ਚਾਹੀਦਾ, ਡਿਪਾਰਟਮੈਂਟਾਂ ਨੂੰ ਚਾਹੀਦਾ ਵੀ ਸਖਤਾਈ ਦੇ ਨਾਲ ਕਿਤੇ ਨਾ ਕਿਤੇ ਕਾਰਵਾਈ ਕਰਦੇ।
ਬਿਲਕੁਲ ਸਰ।
ਅਸੀਂ ਇਹ ਨਹੀਂ ਕਹਿੰਦੇ ਇਕੱਲੇ salman khan ਤੇ ਹਮਲਾ ਹੋਇਆ,
ਹੂੰ।
ਹੂੰ
ਬਾਕੀ ਜੋ ਵੀ ਮਾਹੌਲ ਵਿਗੜ ਰਿਹਾ ਭਾਰਤ ਦਾ, ਹਿੰਦੁਸਤਾਨ ਦਾ, punjab ਦਾ, ਕਿਤੇ ਨਾ ਕਿਤੇ ਉਹਦੇ ਤੇ ਕਾਬੂ ਪਾਉਣ ਦੀ ਜ਼ਰੂਰਤ ਹੈ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਧੰਨਵਾਦ।
ਇਹ ਸੀ ਖਰੜ ਤੋਂ ਸੰਜੀਵ ਜੀ, ਇਹਨਾਂ ਨੇ ਵੀ ਆਪਣੇ ਜਿਹੜੇ ਵਿਚਾਰ ਰੱਖੇ ਨੇ ਕਿ ਸਰਕਾਰਾਂ ਨੂੰ ਵੀ ਸਖਤ ਹੋਣ ਦੀ ਲੋੜ ਹੈ, ਪ੍ਰਸ਼ਾਸਨ ਨੂੰ ਵੀ ਸਖਤ ਹੋਣ ਦੀ ਲੋੜ ਹੈ।
ਜੀ। ਹੂੰ। ਜੀ, ਸਖਤ ਹੋਣ ਦੀ ਬਹੁਤ ਜ਼ਿਆਦਾ ਦੇਖੋ ਜ਼ਰੂਰਤ ਹੈ ਇੱਥੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਸੈਲੀਬ੍ਰਿਟੀਆਂ ਦਾ ਮਸਲਾ ਤਾਂ ਚਲੋ ਅਲੱਗ ਹੋ ਗਿਆ, ਤੇ ਜੇਕਰ ਦੂਜੇ ਪਾਸੇ ਦੇਖਿਆ ਜਾਵੇ ਆਮ ਲੋਕ ਵੀ ਇੱਥੇ ਕਿੰਨੇ ਕੁ ਸੁਰੱਖਿਅਤ ਨੇ, ਇਹਨਾਂ ਚੀਜ਼ਾਂ ਤੇ ਸਵਾਲ ਹੁੰਦੇ ਨੇ।
ਹੂੰ ਜੀ ਮਾਨਸੂ, ਜਾਂਦੇ ਜਾਂਦੇ ਤੁਸੀਂ ਕੀ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਹੂੰ। ਹਾਂਜੀ, ਦੇਖੋ ਮੇਰੇ ਵੱਲੋਂ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਇਹ ਚੀਜ਼ਾਂ ਨਿਕਲ ਕੇ ਹੁਣ ਆਪਾਂ ਗ- ਅੱਜ ਦੀ ਡਿਸਕਸ਼ਨ ਹੀ ਕੀਤੀ ਹੈ, ਇਸ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਮੇਜਰ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਨੌਜਵਾਨਾਂ ਨੂੰ ਵੀ ਇੱਥੇ ਥੋੜਾ ਧੀਰਜ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਅੱਜ ਕੱਲ੍ਹ ਸਹਿਣਸ਼ੀਲਤਾ ਨਹੀਂ ਹੈ ਤੇ ਈਗੋ ਤੇ ਲੈ ਜਾਂਦੇ ਨੇ, ਬਹੁਤ ਵੱਡੀ ਇੱਥੇ ਮੈਨੂੰ ਲੱਗਦਾ ਕਮਜ਼ੋਰੀ ਆ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੀ।
ਹੂੰ ਬਿਲਕੁਲ। ਹੂੰ ਜੀ।
ਤਾਂ ਇੱਥੇ ਨੌਜਵਾਨ ਪੀੜ੍ਹੀ ਨੂੰ ਮੈਂ ਅਪੀਲ ਕਰਨਾ ਚਾਹਾਂਗੀ ਫਿਰ ਤੋਂ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਇੱਥੇ ਕੋਈ ਵੀ ਚੀਜ਼ ਜਿਹੜੀ ਹੈ ਉਸ ਨੂੰ ਈਗੋ ਤੇ ਨਹੀਂ ਲਿਜਾਣਾ ਚਾਹੀਦਾ। ਤੇ ਜਿਹੜੀ ਇਹ salman khan ਵਾਲੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਹਾਲਾਂਕਿ ਇਸ ਦੇ ਵਿੱਚ ਜਿਹੜੀ ਜਾਂਚ ਹੈ ਉਹ ਲਗਾਤਾਰ ਚੱਲ ਰਹੀ ਹੈ। ਜਾਂਚ ਦੇ ਮੱਦੇਨਜ਼ਰ ਇੱਥੇ ਕੀ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ, ਉਹ ਤਾਂ ਬਾਅਦ ਦਾ ਵਿਸ਼ਾ ਹੈ, ਪਰ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, ਐਡੇ ਵੱਡੇ ਜੇਕਰ ਸੈਲੀਬ੍ਰਿਟੀ ਉੱਤੇ ਇੱਥੇ ਹਮਲਾ ਹੋਇਆ ਹੈ ਤਾਂ ਇੱਥੇ ਪੁਖਤਾ ਜਿਹੜੀ ਜਾਣਕਾਰੀ ਹੈ ਉਹ ਦਰਸ਼ਕਾਂ ਤੱਕ ਵੀ ਪਹੁੰਚਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਜਿਹੜਾ ਪ੍ਰਸ਼ਾਸਨ ਹੈ, ਕਿਤੇ ਨਾ ਕਿਤੇ ਇੱਥੇ ਪ੍ਰਸ਼ਾਸਨ ਨੂੰ ਵੀ ਸਖਤ ਹੋਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹੂੰ ਬਿਲਕੁਲ ਜੀ ਜੀ ਦੇਖੋ, ਜਿਵੇਂ ਮਾਨਸੂ ਨੇ ਵੀ ਦੱਸਿਆ ਕਿ ਸਾਨੂੰ ਜਿਹੜਾ ਸਹਿਣ ਸ਼ਕਤੀ ਸਾਡੇ ਵਿੱਚ ਹੋਣੀ ਬਹੁਤ ਜ਼ਰੂਰਤ ਹੈ, ਜ਼ਰੂਰੀ ਹੈ, ਤੇ ਅਸੀਂ ਵੀ ਜਿਹੜਾ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਗੁੱਸਾ ਜਿਹੜਾ ਹੈ, ਗੁੱਸੇ ਨੂੰ ਜਿਹੜਾ ਕੰਟਰੋਲ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਗੁੱਸੇ ਦੇ ਨਾਲ ਹੀ ਸਾਡਾ ਜਿਹੜਾ ਜਿਹੜੀ ਲੜਾਈ ਹੈ ਖੂਨੀ ਰੂਪ ਧਾਰਨ ਕਰ ਲੈਂਦੀ ਹੈ।
ਜੀ। ਹੂੰ ਜੀ।
ਕਿੰਨੀਆਂ ਹੀ ਜਿਹੜੀਆਂ ਅਜਿਹੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ। ਅਜਿਹੇ ਹੀ ਅਸੀਂ ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਜੁੜੇ ਰਹੋ Aone Punjabi.